ਇਸ ਵੇਲੇ ਆਪਾਂ ਸੁਜਾਨਪੁਰ ਦੇ ਬਹਾਦੁਰਲਾੜੀ ਪਿੰਡ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ ਕਿ ਇ- ਸਥਾਨਕ ਲੋਕ ਜਿਹੜੇ ਨਾ ਪਿਛਲੇ ਲਗਭਗ ਛੇ ਮਹੀਨੇ ਤੋਂ ਬਿਜਲੀ ਦੀ ਸਪਲਾਈ ਜਿਹੜੀ ਆ ਨਹੀਂ ਆਉਣ ਕਰਕੇ ਪਰੇਸ਼ਾਨ ਨੇ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਕਿ ਲੋਕ ਜਿਹੜੇ ਇੱਥੇ ਕਾਫੀ ਪਰੇਸ਼ਾਨ ਨੇ, ਉਹਨਾਂ ਵੱਲੋਂ ਬਿਜਲੀ ਵਿਭਾਗ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਔਰ ਲਗਾਤਾਰ ਜਿਹੜੇ ਲੋਕ ਜਿਹੜੇ ਨੇ ਉਹ ਅ, ਦਫ਼ਤਰ ਜਾ ਕੇ ਜਿਹੜੇ ਆ ਆਪਣੀ ਸਮੱਸਿਆ ਦੱਸਦੇ ਪਏ ਨੇ, ਪਰ ਕੋਈ ਵੀ ਹੱਲ ਜਿਹੜਾ ਨਹੀਂ ਕੀਤਾ ਜਾ ਰਿਹਾ। ਸਥਾਨਕ ਸਥਾਨਕ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਾਂਗੇ ਕਿ ਕੀ ਅ, ਕੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਹਾਂਜੀ ਬਾਈ, ਕੀ ਨਾਂ ਆਪਣਾ ਤੇ ਕੀ ਸਮੱਸਿਆ ਹੈ?
ਮੇਰਾ ਨਾਮ ਕਰਨੈਲ ਸਿੰਘ ਜੀ।
ਜੀ, ਕੀ ਸਮੱਸਿਆ ਕੀ ਹੈ?
ਇਹ ਸਾਡੀ ਲਾਈਟ ਦੀ ਸਮੱਸਿਆ ਤੇ ਬਹੁਤ ਚਿਰ ਤੋਂ ਆ।
ਜੀ। ਜੀ।
ਸਾਨੂੰ ਇੱਕ ਫੇਸ ਲਾਈਟ ਦੇਣ ਦੇ ਆ, ਇਹ ਤਿੰਨ ਫੇਸ ਕੇਬਲ ਪਾਸ ਹੋਈ ਦੀ, ਐਂਗਲ ਪਾਸ ਹੋਏ ਦੀ, ਸਾਡੇ ਕੋਲ ਚਾਰ ਮਹੀਨੇ ਕੇਬਲ ਪਈ ਰਹੀ ਆ।
ਜੀ।
ਅਸੀਂ ਉਹਨਾਂ ਕੋਲ ਜਾਂਦੇ ਰਹੇ ਹਾਂ, ਅੱਜ ਪਾਉਂਦੇ ਹਾਂ, ਕੱਲ੍ਹ ਪਾਉਂਦੇ ਹਾਂ, ਅੱਜ ਪਾਉਂਦੇ ਹਾਂ, ਕੱਲ੍ਹ ਪਾਉਂਦੇ ਹਾਂ। ਬਾਅਦ ਚ ਸਾਨੂੰ ਧਮਕੀ ਦਿੰਦੇ ਆ, ਅਸੀਂ ਤੁਹਾਡੇ ਲੋਡ ਚੈੱਕ ਕਰਨੇ ਆ।
ਅੱਛਾ ਜੀ।
ਬਾਅਦ ਚ ਐਡੀਓ ਨੂੰ ਅਸੀਂ ਕੱਲ੍ਹ ਗਏ, ਐਡੀਓ ਨੂੰ ਕਹਿੰਦਾ ਜੀ ਤੁਹਾਡੀ ਤਾਰ ਪਾਵਾਂਗੇ, ਅਸੀਂ ਪਰਮਿਸ਼ਨ ਲੈਣੀ ਆ, ਅਸੀਂ ਬਿਜਲੀ ਬੋਰਡ ਨੂੰ ਆਪਣੇ ਥਾਣੇ ਦੇਵਾਂਗੇ, ਤੁਹਾਨੂੰ ਛੇ ਮਹੀਨੇ ਸਾਨੂੰ ਸਾਲ ਵੀ ਲੱਗ ਸਕਦਾ।
ਜੀ।
ਆ ਮਾੜਾ ਜਿਹਾ ਤੁਸੀਂ ਬੋਰਡ ਪਾਓ।
ਹਾਂਜੀ, ਇਹ ਕੀ ਸਮੱਸਿਆ ਆ ਰਹੀ ਹੈ ਜੀ?
ਇਹ ਤਾਰ ਘੱਟੋ ਘੱਟ ਸੌ ਸਾਲ ਤੋਂ ਪਈ ਦੀ ਹੈ ਜੀ।
ਅੱਛਾ ਜੀ।
ਤਾਰ ਸਾਰੀ ਜਗ੍ਹਾ ਜਗ੍ਹਾ ਤੇ ਜੋੜ ਹੈ, ਲਾਈਟ ਆਉਂਦੀ ਨਹੀਂ, ਬੱਚਿਆਂ ਦਾ ਪੜ੍ਹਨਾ ਮੁਸ਼ਕਲ ਹੋ ਗਿਆ, ਬਹੁਤ ਬੁਰਾ ਹਾਲ ਹੈ ਬਜ਼ੁਰਗਾਂ ਦਾ ਬਹੁਤ ਬੁਰਾ- ਸਾਰੀ ਸਾਰੀ ਰਾਤ ਅਸੀਂ ਸੌਂਦੇ ਨਹੀਂ। ਸਿਰਫ ਤਾਰ ਹੀ ਚੇਂਜ ਕਰਨੀ ਹੈ, ਗਲੀ 'ਚ, ਮੇਨ ਗਲੀ 'ਚ ਹੈ, ਕਿਸੇ ਦੇ ਘਰ ਨਾਲ ਨਹੀਂ ਲੱਗਣ ਦੀ, ਕਿਸੇ ਨਾਲ ਕੁਛ ਨਹੀਂ, ਮਗਰ ਨਹੀਂ ਲੱਗਣ ਦਿੰਦੇ ਬਿਜਲੀ ਬੋਰਡ ਨਾਲ ਲੜਾਇਆ ਨਾਲ।
ਕੀ ਮੰਗ ਹੈ ਤੁਹਾਡੀ? ਕੀ ਮੰਗ ਹੈ ਤੁਹਾਡੀ?
ਮੰਗ ਸਾਡੀ ਤਾਰ ਪੈਣੀ ਚਾਹੀਦੀ ਹੈ, ਇੱਕ ਦੋ ਦਿਨ 'ਚ ਤਾਰ ਪੈਣੀ ਚਾਹੀਦੀ ਹੈ।
ਕੁਝ ਮਹਿਲਾਵਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ। ਹਾਂਜੀ, ਕੀ ਕੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਸਾਡਾ ਭਾਜੀ ਨਾ ਫਰਿੱਜ ਚੱਲੇ ਕਰਦੀ ਆ, ਨਾ ਹੀ ਸਾਡੇ ਘਰ ਪਾਣੀ।
ਜੀ।
ਅੱਜ ਚਾਰ ਦਿਨ ਹੋ ਗਿਆ, ਸਾਡੀ ਮੋਟਰ ਬਿਲਕੁਲ ਪਾਣੀ ਨਹੀਂ ਚੁੱਕੇ ਕਰਦੇ। ਸਾਨੂੰ ਇੰਨੀ ਦਿੱਕਤ ਹੈ ਨਾ, ਨਹਾਉਣ ਧੋਣ ਦੀ ਕੋਈ ਹਿਸਾਬ ਨਹੀਂ, ਕਿਤੇ ਹੱਥ ਧੋਣ ਤੱਕ ਪਾਣੀ ਨਹੀਂ ਹੈ ਸਾਡੇ ਘਰ। ਤੇ ਇੱਕ ਜਨਾਨੀ ਹੈ ਸਿਰਫ, ਇਕੱਲੀ ਤਾਰ ਨਹੀਂ ਪੈਣ ਦੀ ਸਾਡੀ।
ਠੀਕ ਹੈ। ਤੁਸੀਂ ਕੋਈ ਗਏ ਸੀ ਬਿਜਲੀ ਦਫ਼ਤਰ?
ਹਾਂਜੀ, ਕਿੰਨੀ ਵਾਰੀ ਗਏ ਆ ਉੱਥੇ, ਕੋਈ ਸਾਡਾ ਹੱਲ ਨਹੀਂ ਹੋਇਆ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਸਿਰਫ ਤਾਰ ਪਵਾਉਣਾ ਚਾਹੁੰਦੇ ਆ, ਸਾਡੀ ਤਾਰ ਪਏ।
ਠੀਕ ਹੈ।
ਹਾਂਜੀ, ਤੁਸੀਂ ਦੇਖੋ ਹਰ ਘਰ ਦੇ ਅੱਗੇ ਕਿੰਨੇ ਜਾਲ ਆ ਤਾਰਾਂ ਦੇ, ਇਹਦੇ ਕੋਈ ਕੱਲੀ ਦੇ ਸ਼ਾਰਟ ਆਣਾ ਆ, ਸੈਂਟਰ ਵਿੱਚ ਤਾਰ ਆ, ਇਹਦੇ ਗੇਟ ਕੀਤੇ ਆ ਤੇ ਤਾਰ ਕੀਤੇ ਆ।
ਜੀ।
ਹਾਂਜੀ।
ਮਾਤਾ, ਕੀ ਕਹਿਣਾ ਚਾਹੁੰਦੇ?
ਸਾਡੀ ਵੀ ਇਹ ਸਮੱਸਿਆ ਬਿਜਲੀ ਦੀ, ਇਹ ਸਾਨੂੰ ਤਾਰ ਪਾਣ ਕੇ ਦੇਣ। ਦੂਜਾ ਵੀ ਪਹਿਲੀ ਤਾਰ ਪਈ ਆ, ਉੱਥੇ ਤਾਰ ਦੁਬਾਰਾ ਪੈਣੀ ਆ।
ਜੀ।
ਇਹ ਨਵੇਂ ਸਿਰੇ ਤੇ ਪੈਣੀ ਨਹੀਂ। ਜੇ ਜਨਾਨੀ ਇੱਕ ਆ, ਉਹ ਤਾਰ ਨਹੀਂ ਪੈਣ ਦੇਣੀ। ਬੱਚੇ ਸਾਡੇ ਸਕੂਲ ਜਾਂਦੇ ਨਹਾਉਣ ਤੋਂ ਬਗੈਰ, ਰਾਤ ਉਹ ਸੌਣ ਨਹੀਂ ਦੇਦੇ।
ਜੀ।
ਫਰਿੱਜਾਂ ਸਾਡੀਆਂ ਸੜ ਗਈਆਂ, ਜੋ ਵੀ ਅੱਗੇ ਸਮਾਨ ਹੈ ਕਿ ਸਟੱਪ ਲੈ ਤੱਕ ਸਭ ਸੜ- ਸੜਨ ਦੇ ਨੇ।
ਜੀ। ਠੀਕ ਹੈ।
ਤੇ ਪਾਣੀ ਅਸੀਂ ਕਿਤੋਂ ਕਿਤੋਂ ਜਾ ਕੇ ਲਿਆਂਦੇ ਦੇ ਆ, ਕਦੀ ਕਿਸੇ ਦੇ ਘਰ ਜਿੰਦੇ ਲਾਈਟ ਆ। ਇੱਕ ਕੱਲੀ ਜਨਾਨੀ ਆ ਜਿਹੜੀ ਪੈਣ ਨਹੀਂ ਦੇਣ ਦੇ ਦੀ, ਤੇ ਸਾਨੂੰ ਉਹ ਵੀ ਟਾਲ ਦਿੰਦੇ ਨੇ ਬਿਜਲੀ ਬੋਰਡ ਵਾਲੇ ਵੀ। ਕੱਲ ਅਸੀਂ ਖੁਦ ਜਨਾਨੀਆਂ ਗਈਆਂ, ਮੈਂ ਖੁਦ ਨਾਲ ਗਈ ਆ, ਤੇ ਕਹਿਣ ਲੱਗੇ ਸ਼ਾਮਾਂ ਨੂੰ ਤੁਹਾਡੀ ਤਾਰ ਪੈ ਜਾਏਗੀ, ਐਸਡੀਓ ਨੇ ਕਿਹਾ। ਸ਼ਾਮ ਤੱਕ ਅਸੀਂ ਫੋਨ ਕੀਤੇ, ਉਹ ਨਹੀਂ ਆਏ। ਫਿਰ ਅਸੀਂ ਸਵੇਰੇ ਫੋਨ ਕੀਤਾ, ਉਹ ਜੇਈ ਆਇਆ ਹੈ। ਜੇਈ ਕਹਿੰਦਾ ਮੈਂ ਤਾਰ ਲਿਆਣਾ, ਫਰਜ਼ ਤੁਹਾਡਾ ਪਾਉਣ ਦਾ ਹੈ, ਜਨਾਨੀਆਂ ਅੱਗੇ ਹੋ ਕੇ ਪਵਾ ਲੈਣ। ਅੱਜ ਪੈ ਗਈ ਪੈ ਗਈ, ਜੇ ਨਹੀਂ ਪਈ ਤੇ ਕਹਿੰਦਾ ਫਿਰ ਅਸੀਂ ਨਹੀਂ ਪਾ ਸਕਦੇ। ਖੁਦ ਬਿਜਲੀ ਬੋਰਡ ਵਾਲੇ ਜਵਾਬ ਦੇਣ ਤਾਂ ਅਸੀਂ ਕਿੱਥੇ ਜਾਈਏ? ਹਾਂ, ਸਾਡੇ ਬੱਚੇ ਸਕੂਲੋਂ ਮਤਲਬ ਪੜ੍ਹਾਈ ਤੋਂ ਵੀ ਹੋਣ ਦੇ ਨੇ ਵੀ ਰਾਤ ਨੂੰ ਲਾਈਟ ਨਹੀਂ ਜਗਦੀ ਤੇ ਪੜ੍ਹਨ ਕਿੱਥੋਂ? ਪੇਪਰ ਲਾਗੇ ਆਣ ਦੇ ਨੇ ਸੈਕੰਡ ਟਾਈਮ ਦੇ, ਤੇ ਹੁਣ ਲਾਈਟ ਹੀ ਨਹੀਂ ਤੇ ਪੜ੍ਹਨ ਕਿਸ ਤਰ੍ਹਾਂ ਉਹ?
ਜੀ ਜੀ।
ਤੇ ਸਾਡੇ ਇੱਥੇ ਤਾਰ ਪੈਣੀ ਚਾਹੀਦੀ ਆ।
ਠੀਕ ਹੈ।
ਹਾਂਜੀ।
ਮਾਤਾ, ਕੀ ਕਹਿਣਾ ਚਾਹੁੰਦੇ ਹੋ? ਕੀ ਕੀ ਸਮੱਸਿਆ ਆ ਰਹੀ ਹੈ?
ਸਾਨੂੰ ਜੀ ਤਾਰ ਚਾਹੀਦੀ ਪਈ, ਬਹੁਤ ਬਹੁਤ ਬੁਰਾ ਹਾਲ ਹੈ। ਹਰ ਇੱਕ ਚੀਜ਼ ਖਰਾਬ ਹੋਏ ਕਰਦੀ ਹੈ। ਤੇ ਦੇਖ, ਮੇਰੇ ਬੂਹੇ ਦੇ ਵਿੱਚ ਤਾਰਾਂ ਲੱਗੀ ਦੀਆਂ ਨਾ, ਤੇ ਫਿਰ ਇਹ ਵੀ ਪਟਾ ਦਿਓ, ਨਹੀਂ ਲਾਣੀ ਤੇ ਫਿਰ ਵੀ ਪਟਾ ਦਿਓ, ਕਾਹਦੇ ਵਾਸਤੇ ਆ ਹੈਂ? ਬਹੁਤ ਬੁਰੀ
ਉਹ ਆਫਿਸ ਦਫ਼ਤਰ ਗਏ ਸੀਗੇ ਤੇ ਕੀ ਕਹਿੰਦੇ ਨੇ?
ਇਹ ਬੱਚੇ ਸਾਰੇ ਗਏ ਤੇ ਕੋਈ ਸੁਣਾਈ ਨਹੀਂ ਹੋਈ ਕਰਦੀ।
ਠੀਕ ਹੈ।
ਇੱਕੋ ਹੀ ਜਨਾਨੀ ਕਰਨ ਦੇ ਦੀ ਜੋ ਕਰੇ ਕਰਦੀ ਹੈ ਹੈਂ? ਤੇ ਬਾਕੀ ਕਿੱਦਾਂ ਦੀਆਂ ਨੇ ਹੈਂ? ਘਰ ਦੇ ਮੇਰਾ ਬੱਚੇ ਸਾਰਿਆਂ ਨੂੰ ਚਾਹੀਦੇ ਨੇ ਹੈਂ?
ਅਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਵੀ ਇਹੋ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਤਾਰ ਪੈਣੀ ਚਾਹੀਦੀ ਆ। ਅਸੀਂ ਕੋਈ ਕਿਸੇ ਨਾਲ ਲੜਾਈ ਨਹੀਂ ਕਰਦੀ, ਕੋਈ ਦੁਸ਼ਮਣੀ ਨਹੀਂ। ਦੇਖੋ, ਸਾਡੇ ਬੂਹਿਆਂ ਦੇ ਅੱਗੋਂ ਦੀ ਕਈ ਵਾਰੀ ਅਰਥ ਆ ਜਾਂਦਾ ਅੰਦਰ, ਬੱਚੇ ਛੋਟੇ ਛੋਟੇ ਆ, ਸਾਨੂੰ ਖਤਰਾ ਰਹਿੰਦਾ ਹੈ। ਸਲਾਬ ਪੂਰੀ ਕਮਰਿਆਂ ਨੂੰ ਚੜੀ ਗਿਆ। ਜਦੋਂ ਇੱਥੇ ਟਰਾਲੀ ਲੰਘਦੀ ਹੈ, ਇੱਥੋਂ ਕੋਈ ਵੀ ਟਰਾਲੀ ਲੰਘੇਗੀ ਨਾ ਗਲੀ ਚੋਂ, ਤਾਂ ਸਾਡੀ ਕੰਧ ਦੇ ਨਾਲ ਖਹਿ ਕੇ ਲੰਘਦੇ ਆ, ਅੰਦਰੋਂ ਦਰੇੜ ਆ ਗਈ ਆ। ਗਰੀਬ ਬੰਦਾ ਆਦਮੀ ਮੇਰਾ ਦੋ ਮਹੀਨੇ ਪੂਰਾ ਹੋ ਗਿਆ, ਪੁੱਤਰ ਮੇਰਾ ਇੱਕੋ ਸ਼ਰਾਬੀ ਆ, ਮੈਨੂੰ ਕਿੰਨ ਘਰ ਬਣਾ ਕੇ ਦੇਣਾ? ਅਸੀਂ ਇੰਨੇ ਤੰਗ ਆ ਇਸ ਤਾਰ ਦੇ ਉੱਤੋਂ, ਤੇ ਸਾਡਾ ਕੌਣ ਜਾਏਗਾ ਹੱਲ ਕਰਨ? ਹੁਣ ਮੈਂ ਨਾ ਵਿਚਾਰਿਆਂ ਨਾਲ ਰਲ ਮਿਲ ਕੇ ਤੇ ਤਾਂ ਕਰਕੇ ਕਹਿਣ ਡਈ।
ਮਾਤਾ ਜੀ, ਰੋਵੋ ਨਾ, ਤੁਹਾਡਾ ਹੱਲ ਕਰਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਮੰਗ ਕੀ ਹੈ ਤੁਹਾਡੀ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੰਗ ਸਾਡੀ ਕੋਈ ਨਹੀਂ, ਬਸ ਸਾਡੀ ਤਾਰ ਸਾਨੂੰ ਸਹੂਲਤ ਇਹੋ ਜਿਹੀ ਵੀ ਸਾਨੂੰ ਤਾਰ ਲਾਈਟ ਆਣੀ ਚਾਹੀਦੀ ਸਾਡੀ। ਦੁੱਧ ਮੁੱਲ ਲੈਣ ਡਿਆ, ਪੰਜਾਹ ਰੁਪਏ ਕਿਲੋ ਦੁੱਧ ਲੈਣ ਡਿਆ, ਸਾਰੇ ਖਰਾਬ, ਸਬਜ਼ੀਆਂ ਖਰਾਬ, ਹਰ ਚੀਜ਼ ਖਰਾਬ ਹੋਣ ਡਈ ਹੈ। ਹਾਂਜੀ, ਸਾਡੀ ਇਹੋ
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਭਈਆ, ਸਾਡੀ ਇਹੀ ਤੁਹਾਡੇ ਅੱਗੇ ਉਹ ਹੈ ਰਿਕੁਐਸਟ ਹੈ ਕਿ ਇਹਨਾਂ ਨੂੰ ਬੋਲੋ ਕਿ ਸਾਡੇ ਬੱਚੇ ਦੋ ਮਹੀਨੇ ਹੋ ਗਏ ਹੈ, ਪੂਰੀ ਰਾਤ ਨਹੀਂ ਸੌਂਦੇ ਹੈ, ਦਿਨ ਰਾਤ ਇੱਕੋ ਹਿਸਾਬ ਹੈ। ਬੱਚਿਆਂ ਨੂੰ ਇੰਨੀ ਪਰੇਸ਼ਾਨੀ ਹੁੰਦੀ ਪਈ ਹੈ ਲਾਈਟ ਦੀ ਵਜ੍ਹਾ ਨਾਲ, ਨਾ ਪ੍ਰੋਪਰ ਪਾਣੀ ਆਂਦਾ ਪਿਆ ਹੈ, ਨਾ ਹੀ ਮਤਲਬ ਕਿ ਫਰਿੱਜਾਂ ਚੱਲਦੀਆਂ ਪਈਆਂ ਸਾਡੀਆਂ। ਬਸ ਸਾਨੂੰ ਇਹੀ ਮਤਲਬ ਕਿ ਰਿਕੁਐਸਟ ਹੈ ਇੱਕ ਕਿ ਲਾਈਟ ਸਾਡੀ ਪ੍ਰੋਪਰ ਆ ਜਾਏ, ਤਾਰ ਪੈ ਜਾਏ ਤੇ ਸਭ ਕੁਝ ਸੌਰਟ ਆਊਟ ਹੋ ਜਾਏ। ਹਾਂਜੀ।
ਸਥਾਨਕ ਲੋਕ ਸੀਗੇ ਜੋ ਕਿ ਕਾਫੀ ਜ਼ਿਆਦਾ ਪਰੇਸ਼ਾਨ ਦਿਖਾਈ ਦੇ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਕਾਫੀ ਵਾਰ ਆਪਾਂ ਡਿਪਾਰਟਮੈਂਟ ਨੂੰ ਦੱਸ ਚੁੱਕੇ ਹਾਂ, ਪਰ ਕੋਈ ਵੀ ਹੱਲ ਨਹੀਂ ਕੀਤਾ ਜਾ ਰਿਹਾ। ਬਾਰ-ਬਾਰ ਜਿਹੜੇ ਆ ਲੋਕ ਜਿਹੜੇ ਉਹ ਦਫ਼ਤਰਾਂ ਵਿੱਚ ਚੱਕਰ ਲਗਾ ਰਹੇ ਨੇ, ਪਰ ਕੋਈ ਵੀ ਹੱਲ ਨਹੀਂ ਕੀਤਾ ਜਾ ਰਿਹਾ। ਸਥਾਨਕ ਲੋਕਾਂ ਨੇ ਇਹ ਮੰਗ ਕੀਤੀ ਹੈ ਕਿ ਉਹਨਾਂ ਦਾ ਪੱਕੇ ਤੌਰ ਤੇ ਹੱਲ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਸੰਬੰਧੀ ਆਪਾਂ ਐਸਡੀਓ ਸੁਜਾਨਪੁਰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਕ ਫੇਸ ਦੇ ਉੱਪਰ ਜਿਹੜੇ ਮੀਟਰ ਸਾਡੇ ਚ- ਜਿਹੜੇ ਚਲਾਏ ਹੋਏ ਨੇ, ਜਿਸ ਕਰਕੇ ਜਿਹੜਾ ਲੋਕਾਂ ਦਾ ਲੋਡ ਆ ਉਹ ਪੂਰਾ ਨਹੀਂ ਆ ਰਿਹਾ, ਜਿਸ ਕਰਕੇ ਕਾਫੀ ਦਿੱਕਤਾਂ ਦਾ ਸਾਹਮਣਾ ਉਹਨੂੰ ਕਰਨਾ ਪੈ ਰਿਹਾ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ, ਕੀ ਸਮੱਸਿਆਵਾਂ ਆ?
ਸਮੱਸਿਆ ਸਾਹਿਬ ਇਹ ਹੈ ਕਿ ਅਸੀਂ ਤਾਂ ਮਤਲਬ ਬਹੁਤ ਪਰੇਸ਼ਾਨ ਆ। ਸਵੇਰੇ ਨਹਾਉਣਾ ਨੂਣਾ ਆਉਂਦਾ, ਪਾਣੀ ਨਾਲ ਬੱਤੀ ਨਹੀਂ ਸਾਹਿਬ, ਤੇ ਉਹ ਦੇਖੋ ਤੁਸੀਂ ਆਪਣੀ ਪੋਜੀਸ਼ਨ ਦੇਖੋ ਕਿੱਦਾਂ ਸਰ। ਜੇ ਬੱਤੀ ਨਹੀਂ ਆਏਗੀ, ਸਾਡੇ ਕੋਲ ਲਾਈਟ ਨਹੀਂ ਹੋਵੇਗੀ, ਕੀ ਕਰ ਖਾਣਾ ਬਣਾਉਣਾ ਨਹਾਉਣਾ। ਇਹ ਨਾ ਬਹੁਤ ਵਾਰੀ ਗਿਆ ਸਾਹਿਬ ਵੀ ਬੋਲਣ ਆਂਦੇ ਚਲੇ ਜਾਂਦੇ ਆ।
ਜੀ। ਕੋਈ ਹੱਲ ਨਹੀਂ ਕਰਦੇ?
ਕੋਈ ਗੱਲ ਨਹੀਂ, ਉਹ ਲੱਗਣੀ ਦਿੰਦੀ ਤੇ ਇਹ ਉਹਦੇ ਘਰ ਜਾ ਕੇ ਬਹਿ ਬੂਹ ਚੱਲ ਜਾਂਦੇ ਆਪਣੇ ਬਾਹਰ।
ਇੰਨੀ ਗਰਮੀ ਦੇ ਵਿੱਚ ਕਿੱਦਾਂ ਗੁਜ਼ਾਰਾ ਫਿਰ ਚੱਲਦਾ ਪਿਆ?
ਇੱਦਾਂ ਹੀ ਸਾਹ ਅੰਦਰ ਹੀ ਬਾਹਰ, ਰਾਤ ਗਿਆਰਾਂ ਗਿਆਰਾਂ ਵਜੇ ਤੱਕ ਬਾਹਰ ਰਹਿੰਦੇ ਆ ਯਾਰ। ਇੱਦਾਂ ਹੁੰਦਾ।
ਮੰਗ ਕੀ ਹੈ?
ਹਾਂਜੀ।
ਮੰਗ ਕੀ ਕਰਦੇ ਹੋ?
ਮੈਂ ਕਹਿੰਦਾ ਜੀ ਅਸੀਂ ਤਾਰ ਪੈਣੀ ਜੀ ਸਾਨੂੰ, ਸਾਡਾ ਜਿਹੜਾ ਲੋਟ ਆ ਪੂਰਾ ਹੋਣਾ ਚਾਹੀਦਾ ਕਿ ਸਾਡੇ ਬੱਚੇ ਠੀਕ ਰਹਿਣ। ਹਾਂਜੀ, ਥੋੜਾ ਠੀਕ ਹੈ।
ਰੌਲਾ ਪਿਆ ਦੇਖੋ।
ਕੀ ਨਾਂ ਤੁਹਾਡਾ?
ਲਖਵੀਰ ਸਿੰਘ।
ਕੀ ਸਮੱਸਿਆ ਆ ਰਹੀ ਹੈ ਜੀ?
ਕਿਹਦੀ?
ਬੱਤੀ ਦੀ ਕੀ ਸਮੱਸਿਆ?
ਬੱਤੀ ਰਾਤ ਨਹੀਂ ਆਂਦੀ।
ਅੱਛਾ ਜੀ।
हाँ हाँ, रात भी नहीं आएगी, चल जाएगी, आएगी, चल जाएगी।
ਕੀ ਪ੍ਰਸ਼- ਕੀ ਕਾਰਨ ਕੀ ਹੈਗਾ, ਕਿਉਂ ਨਹੀਂ ਆ ਰਹੀ ਲਾਈਟ?
ਗਰਮੀ ਨਾਲ ਤਾਰ ਖਰਾਬ ਹੈ ਰਹੀ।
ਅੱਛਾ ਜੀ।
ਤੇ ਉਹ ਉਹ ਤੇ ਇੱਕ ਜਿਹੜੀ ਉਹ ਨਹੀਂ ਲੱਗਣ ਦਿੰਦੀ।
ਤਾਰ ਨਹੀਂ ਲੱਗਣੀ। ਤੇ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਕੋਲੋਂ?
ਅਸੀਂ ਕਹਿੰਦੇ ਅਸੀਂ ਤਾਰ ਲੱਗਣੀ ਚਾਹੀਏ, ਕੋਈ ਚਾਲੀ ਪੰਜਾਹ ਸਾਲ ਤੋਂ ਉਹ ਤਾਰ ਚੱਲਣ ਦੀ ਹੈ।
ਅੱਛਾ ਜੀ।
ਹਾਂਜੀ।
ਠੀਕ ਹੈ।
ਹਾਂ।
ਬਿਜਲੀ ਵਿਭਾਗ ਤੋਂ ਅ, ਮੁਲਾਜ਼ਮ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਇੱਥੇ ਤਾਰ ਪਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਤਸਵੀਰਾਂ ਦਿਖਾ ਰਹੇ ਹਾਂ ਕਿ ਇੱਕ ਪਾਸੇ ਪੂਰਾ ਪਿੰਡ ਇਸ ਇਸ ਵੇਲੇ ਇਕੱਠਾ ਆ, ਕਿਉਂਕਿ ਇਹਨਾਂ ਦੀ ਸਮੱਸਿਆ ਦਾ ਹੱਲ ਜਿਹੜਾ ਹੋਣ ਵਾਲਾ ਹੈ। ਜੇ ਇੱਥੇ ਮੌਕੇ ਤੇ ਪਹੁੰਚੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੰਮ ਉਹਨਾਂ ਵੱਲੋਂ ਕੀਤਾ ਜਾ ਰਿਹਾ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿਣਾ ਉਹਨਾਂ ਦਾ। ਔਰ ਲਗਾਤਾਰ ਜਿਹੜੇ ਇਸ ਪਿੰਡ ਦੇ ਵਿੱਚ ਇੱਕ ਵਿਵਾਦ ਜਿਹੜਾ ਚੱਲਦਾ ਪਿਆ ਸੀਗਾ, ਜਿਸ ਤੋਂ ਬਾਅਦ ਇਹ ਮਾਮਲਾ ਜਿਹੜਾ ਥੋੜਾ ਗੰਭੀਰ ਹੋ ਜਾਂਦਾ, ਪਰ ਜੇ ਇੱਥੇ ਪ- ਪਹੁੰਚੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੇ ਆ। ਹਾਂਜੀ, ਪਰ ਤੁਸ- ਤੁਸੀਂ ਪਹੁੰਚੇ ਹੋ ਤਾਰ ਪਾਉਣ ਵਾਸਤੇ, ਕੀ ਹੈਗਾ, ਕੀ ਮਾਮਲਾ ਹੈਗਾ?
ਡਿਪਾਰਟਮੈਂਟ ਵੱਲੋਂ ਇਹਨਾਂ ਦਾ ਐਸਟੀਮੇਟ ਪਾਸ ਹੋਇਆ ਸੀਗਾ ਜੀ ਤੇ ਸਿੰਗਲ ਫੇਸ ਸਪਲਾਈ ਜਾਂਦੀ ਹੈ ਘਰ 'ਚ ਵੀਹ ਵਾਲੇ ਬਕਸੇ 'ਚ ਤੇ ਆਪਾਂ ਤਿੰਨ ਫੇਸ ਸਪਲਾਈ ਕਰ ਲਾਂਗੇ ਜੀ।
ਜੀ। ਜੀ।
ਐਸਡੀ ਸਾਹਿਬ, ਮਾਨਯੋਗ ਐਸਡੀ ਸਾਹਿਬ ਦੇ ਐਕਸ਼ਨ ਸਾਹਿਬ ਦੇ ਹੁਕਮ ਅਨੁਸਾਰ।
ਜੀ, ਮਾਮਲਾ ਹੈ ਕੀ, ਕਿਉਂ ਇੱਥੇ ਵੀ ਵਿਵਾਦ ਕੀ ਹੈਗਾ?
ਦੋ ਪਰਿਵਾਰਾਂ ਦਾ ਸ਼ਾਇਦ ਡਿਸਪਿਊਟ ਹੈ, ਇੱਕ ਤਾਰ ਨਿਕਲਦੀ ਹੈ ਜੀ, ਇਹ ਕਹਿੰਦੇ ਆ ਤਾਰ ਪੈ ਨਹੀਂ ਦੇਣੀ ਇੱਥੋਂ, ਕਹਿੰਦੇ ਆ ਤਾਰ ਇੱਥੋਂ ਪਾਣੀ ਹੈ ਜੀ। ਇਹ ਗੱਲ ਹੈ।
ਤੁਹਾਡੇ ਰੂਲ ਦੇ ਮੁਤਾਬਕ ਕਿਆ ਤਾਰ ਕੋਈ ਰੋਕ ਸਕਦਾ ਹੈ?
ਰੂਲ ਕਹਿੰਦਾ ਕਿ ਤਾਰ ਪੈ ਸਕਦੀ ਹੈ।
ਕਹਿ ਸਕਦੀ ਰੂਲ ਇਹ ਕਹਿੰਦਾ।
ਬਿਲਕੁਲ।
ਕੌਣ ਪਰਿਵਾਰ ਜਿਹੜੇ ਮਨਾ ਕਰਦੇ?
ਸਰ, ਇਹ ਸਾਹਮਣੇ ਖੜੇ ਫੈਮਿਲੀ ਖੜੀ ਹੈ ਜੀ, ਇੱਕ ਪਰ ਦੂਸਰਾ ਪਰਿਵਾਰ ਹੈ, ਇੱਕ ਪਰਿਵਾਰ ਹੈ ਜੀ।
ਜੀ, ਇਹ ਸਰਦਾਰ ਜੀ ਨੇ?
ਅਹ ਹਾਂ, ਇਹੀ ਫੈਮਿਲੀ ਹੈ।
ਸਰ, ਕੀ ਦਿੱਕਤ ਕੀ ਹੈਗੀ ਹੈ, ਤਾਰ ਸਰ ਪੈ ਰਹੀ ਹੈਗੀ ਹੈ?
ਸਰ, ਪਹਿਲੋਂ ਨਾ ਇੱਥੋਂ ਸਤਿ ਸ਼੍ਰੀ ਅਕਾਲ ਪਹਿਲੋਂ ਤਾਂ ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਆ।
ਜੀ।
ਸਭ ਤੋਂ ਪਹਿਲੀ ਗੱਲ ਇਹ ਆ ਵੀ ਇੱਥੇ ਨਾ ਅੱਜ ਤੋਂ ਕੋਈ ਉੱਨੀ ਵੀਹ ਸਾਲ ਪਹਿਲੋਂ ਨਾ ਸਪਲਾਈ ਜਾਂਦੀ ਸੀਗੀ, ਠੀਕ ਆ। ਉਸ ਤੋਂ ਬਾਅਦ ਜਦੋਂ ਇਹ ਪੈਨਲ ਆਏ ਆ ਨਾ, ਸਰਕਾਰ ਨੇ, ਮਹਿਕਮੇ ਨੇ ਜਦੋਂ ਇਹਨੂੰ ਮਤਲਬ ਕਿ ਬਦਲਾਅ ਲਿਆਂਦਾ ਵਾ, ਤੇ ਇੱਥੋਂ ਜਿਹੜੀਆਂ ਰਿਮੂਵ ਕਰ ਦਿੱਤੀ ਗਈ ਸੀਗੀ, ਠੀਕ ਹੈ। ਤਾਂ ਉਸ ਤੋਂ ਬਾਅਦ ਕੀ ਹੋਇਆ ਵੀ ਆ ਜਿਹੜੇ ਮਤਲਬ ਕਹਿੰਦਾ ਕਿ ਸ਼ਿਕਾਇਤਕਰਤਾ ਜਿਹੜੇ ਤੁਹਾਡੇ ਕੋਲ ਪਹੁੰਚੇ ਆ, ਉਹਨਾਂ ਕੀ ਕੀਤਾ ਵਾ ਕਿ ਉਹਨਾਂ ਡਿਪਾਰਟਮੈਂਟ ਤੋਂ ਕੋਈ ਮਤਲਬ ਕਹਿੰਦਾ ਗੱਲ ਨਹੀਂ ਕੀਤੀ, ਕੋਈ ਕੁਛ ਨਹੀਂ ਆ।
ਜੀ।
ਉਹਨਾਂ ਆਪਣੀ ਮਰਜ਼ੀ ਨਾਲ ਇੱਥੇ ਆਹ ਵੇਖੋ, ਮੈਂ ਦਿਖਾਉਣਾ ਚਾਹੂੰਗਾ ਪਲੀਜ਼, ਆਹ ਵੇਖੋ, ਆਹ ਮਤਲਬ ਕਹਿੰਦਾ ਕਿ ਨਾ ਇਹ ਪੋਲ ਜਿਹੜਾ ਲਗਾਇਆ, ਕੀ ਕੀ ਬਿਜਲੀ ਮਹਿਕਮਾ ਇਹ ਪੋਲ ਜਿਹੜਾ ਵਾ ਅਲਾਉ ਕਰਦਾ ਵਾ ਲਗਾਉਣਾ? Please sir.
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਬਿਲਕੁਲ।
ਜੀ, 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 ਹਾਂ, ਲੱਭਣ।
ਤੁਸੀਂ ਉਹ ਸਾਹਮਣੇ ਬਾਕਸ ਦੇਖ ਸਕਦੇ ਹੋ? ਉਹ ਵੀ ਕਿਸੇ ਦੇ ਘਰ ਦੇ ਬਾਹਰ ਲੱਗਿਆ ਹੋਇਆ ਹੈ।
ਹਾਂਜੀ ਹਾਂਜੀ।
ਉਹਨਾਂ ਨੂੰ ਕੋਈ ਦਿੱਕਤ ਨਹੀਂ, ਫਿਰ ਤੁਹਾਨੂੰ ਕੀ ਦਿੱਕਤ?
ਨਹੀਂ ਨਹੀਂ, ਉਹ ਨਹੀਂ ਗੱਲ ਸਰ, ਮੈਂ
ਜਿਹੜੀ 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 ਗਲੀ ਹੈ, ਇੱਕ ਮਿੰਟ, ਮੈਂ ਤਾਂ ਮੇਰੀ ਮੈਂ ਤੁਹਾਡੀ ਗੱਲ- ਜਿਹੜੀ ਗਲੀ ਹੈ ਉਹ ਸਰਕਾਰੀ ਹੈ, ਉੱਥੋਂ ਤਾਰ ਨਿਕਲਣਾ, ਮੇਰੇ ਘਰ ਦੇ ਬਾਹਰ ਵੀ ਤਾਰ ਨਿਕਲਦੀ ਹੈ, ਹਰ ਘਰ ਦੇ ਬਾਹਰ ਨਿਕਲ, ਤੁਹਾਨੂੰ ਕੀ ਦਿੱਕਤ ਹੈ?
ਚਲੋ ਉਸ ਗੱਲ ਨੂੰ ਛੱਡੋ ਸਰ, ਮੇਰਾ ਵੀ ਮੈਂ ਇੱਕ ਸਵਾਲ ਪੁੱਟ ਕਰ ਸਕਦਾ ਵਾਂ? ਮੈਨੂੰ ਸਰ ਇਹ ਦੱਸੋ, ਜਦੋਂ ਪਹਿਲਾਂ ਸਪਲਾਈ ਚੱਲ ਰਹੀ ਸੀ, ਫਿਰ ਇਹ ਡਿਪਾਰਟਮੈਂਟ ਨੂੰ ਮਤਲਬ ਕਹਿੰਦਾ ਉਹਨਾਂ ਨਾਲ ਗੱਲ ਕਰਦੇ, ਉਹਨਾਂ ਨੇ ਨੋਟਿਸ ਲਿਆਉਂਦੇ, ਮਹਿਕਮੇ ਇਹਨਾਂ ਨੂੰ ਦਿੰਦਾ ਸਪਲਾਈ, ਠੀਕ ਆ।
ਮਹਿਕਮਾ ਮੌਕੇ ਤੇ ਕਹਿ ਰਿਹਾ ਕਿ ਜਿਹੜੀ ਤਾਰ ਪਾਣੀ ਉਹ ਲੀਗਲ ਹੈ, ਫਿਰ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਗਲਤ ਹੈ?
ਸਰ, ਗੱਲ ਮੇਰੀ ਗੱਲ ਸੁਣੋ ਨਾ ਸਰ, ਹੁਣ ਮਤਲਬ ਕਿ ਉਹ ਵੱਖਰੀ ਗੱਲ, ਮੈਂ ਮਹਿਕਮੇ ਦਾ ਵੀ ਸਤਿਕਾਰ ਕਰਦਾ ਵਾਂ। ਹੁਣ ਮਹਿਕਮਾ ਮਤਲਬ ਇਹ ਗੱਲ ਕਹਿ ਰਿਹਾ ਵਾ, ਲੇਕਿਨ ਪਹਿਲੋਂ ਜਦੋਂ ਨਾ, ਹਾਂ, ਉਦੋਂ ਮਹਿਕਮੇ ਨੇ ਕਿਹਾ ਕਿ
ਮੇਰੀ ਪਰਸਨਲੀ ਰਿਕੁਐਸਟ ਇਹ ਹੈ ਕਿ ਜੇ ਕਿਸੇ ਗਰੀਬ ਦਾ, ਕਿਸੇ ਲੋਕਾਂ ਦਾ ਭਲਾ ਹੋ ਰਿਹਾ, ਉਹਨੂੰ ਹੋਣ ਦੇਣਾ ਚਾਹੀਦਾ। ਮੇਰੀ ਇਹ ਸੋਚ ਹੈ। ਤੁਹਾਡੀ?
ਸਰ, ਪਲੀਜ਼ ਇੱਧਰ ਝਾਤੀ ਮਾਰੋ, ਇਹ ਦੱਸੋ, ਇਹ ਦੱਸੋ, ਇਹ ਗਰੀਬੀ ਵਾਲੀ ਕੋਈ ਗੱਲ
ਇਹਦੇ ਵਿੱਚ ਗਰੀਬ ਵਾਲੀ ਕਿਹੜੀ ਗੱਲ ਆ ਗਈ ਆ?
ਦੇਖੋ, ਸਾਰੇ ਲੋਕ ਪਰੇਸ਼ਾਨ ਹੈਗੇ ਨੇ, ਲੋਕ ਇੱਥੇ ਪਰੇਸ਼ਾਨ ਹੈਗੇ ਨੇ।
ਪਹਿਲਾਂ ਮੈਨੂੰ ਦੱਸੋ ਸਰ, ਇੱਕ ਗੱਲ ਕਰੋ। ਇੱਕ ਗੱਲ ਕਰੋ।
ਸਾਰੇ ਲੋਕ ਪਰੇਸ਼ਾਨ। ਇਹ ਤਾਰ ਜਿਹੜੀ ਤੁਹਾਡੇ ਤੁਹਾਡਾ ਘਰ ਕਿੱਥੇ ਹੈਗਾ?
ਮੇਰੀ ਗੱਲ ਸੁਣੋ। ਇਹ ਮੇਨ ਗਲੀ ਆ, ਸਾਡਾ ਘਰ ਇਹ, ਸਾਡੇ ਦੋ ਘਰ ਸਾਡੇ।
ਇਹ ਤਾਰ ਬਿਲਕੁਲ ਸਾਹਮਣੇ ਜੀ।
ਗੱਲ ਗੱਲ ਸੁਣੋ, ਗੱਲ ਸੁਣੋ। ਇਹ ਸਾਡੀ ਗਲੀ ਹੈ ਮੇਨ।
ਜੀ।
ਮੇਨ ਗਲੀ ਹੈ ਨਾ?
ਜੀ।
ਪਿੱਛੋਂ ਟਰਾਂਸਫਾਰਮਰ ਆਉਂਦਿਆ ਨਾ?
ਜੀ।
ਇਧਰੋਂ ਤਾਂ ਨਹੀਂ ਨਾ ਜਾਣ ਡਿਆ?
ਜੀ, ਜੋ ਐਸਟੀਮੇਟ ਪਾਸ ਹੋਇਆ ਮੈਮ, ਉਧਰੋਂ ਹੀ ਤਾਰ ਪਵੇਗੀ।
ਠੀਕ ਹੈ ਨਾ? ਗੱਲ ਸੁਣੋ ਤੁਸੀਂ, ਉਧਰੋਂ ਤਿੰਨ ਗਲੀਆਂ ਪੈਂਦੀਆਂ ਨਾ?
ਜੀ।
ਇਹ ਖੁਦ ਆਪਣੇ ਘਰਾਂ ਦੇ ਅੱਗੇ ਐਂਗਲ ਨਹੀਂ ਲਾਉਣ ਡੇ।
ਜੀ।
ਸਾਡੇ ਘਰਾਂ ਦੇ ਅੱਗੇ ਮੇਨ ਗਲੀ ਹੈ, ਬੱਸਾਂ ਜਾਣ ਡੀਆਂ, ਸਭ ਕੁਝ ਜਾਣ ਡੇ, ਬੱਚਿਆਂ ਦੇ ਆਟੋ ਜਾਣ ਡੇ ਆ।
ਤਾਰ ਬਹੁਤ ਹਾਈਟ ਤੇ ਹਾਈਟ ਤੇ।
ਹਰ ਚੀਜ਼ ਜਾਣ ਡਈ ਹੈ। ਗੱਲ ਸੁਣੋ। ਸਭ ਕੁਝ ਜਾਣ ਡਿਆ, ਆਟੋ ਜਾਣ ਡੇ, ਤਾਰ ਇਦਾਂ ਹੀ ਜਾਣੀ ਆ। ਅੱਛਾ, ਸਾਨੂੰ ਗੱਲ ਸੁਣੋ, ਜਾਣ ਡੇ ਬੱਚਿਆਂ ਦੇ ਆਟੋ ਜਾਣ ਡੇ, ਬੱਚੇ ਜਾਣ ਡੇ ਆ, ਇਹਨਾਂ ਤੇ ਰਹਿਣਾ ਆਪਣੀ ਗਲੀ ਦੇ ਵਿੱਚ। ਇਹ ਦਸ ਪੰਦਰਾਂ ਘਰ ਨੇ ਜਿਹੜੇ ਜਿਹੜੇ ਵਿਚਾਰੇ ਬੋਲਣ ਡੇ ਨੇ ਵਿੱਚ। ਅਸੀਂ ਰਾਤ ਉੱਠ ਕੇ ਸਾਡੀਆਂ ਇਹਨਾਂ ਕੰਧਾਂ ਭੰਨ ਦਿੱਤੀਆਂ ਗੱਡੀਆਂ ਵਾਲੇ ਜਦੋਂ ਬੈਕ ਕਰਦੇ ਆ, ਜਦੋਂ ਉੱਪਰੋਂ ਆਹ ਦੇਖੋ ਤੇ ਤਾਰਾਂ ਮਾਰੋ, ਫਲੈਸ਼ ਮਾਰੋ ਉੱਤੇ ਪਹਿਲਾਂ, ਨੰਗੀਆਂ ਤਾਰਾਂ ਜਾਣ ਡੀਆਂ। ਜਦੋਂ ਇੱਥੋਂ ਗੱਡੀਆਂ ਜਾਂਦੀਆਂ, ਅਸੀਂ ਰਾਤ ਉੱਠ ਕੇ ਵੇਖਦੇ ਹਾਂ ਕੌਣ ਵੱਜਣ ਡਿਆ ਕੰਧਾਂ ਦੇ ਨਾਲ, ਕੌਣ ਨਹੀਂ ਵੱਜਣ। ਇਹਨਾਂ ਤੇ ਨਹੀਂ ਨਾ ਦੇਖਣਾ ਆਣ ਕੇ ਇੱਧਰ। ਜੇ ਕਿਸੇ ਦੀ ਇਹ ਜ਼ਿੰਮੇਵਾਰੀ ਲੈਂਦੇ ਨੇ, ਜੇ ਕੋਈ ਹਰਜੀ ਮਰਜੀ ਹੁੰਦੀ ਹੈ, ਜੇ ਕੋਈ ਮਰਦਾ ਕੋਈ, ਤਾਂ ਸਾ- ਅਸੀਂ ਪਹਿਲਾਂ ਲਿਖ ਕੇ ਲੈਣਾ ਇਹਦੇ ਕੋਲ ਵੀ ਇਹ ਕੰਮ ਮਤਲਬ ਆ- ਆਪਣੀ ਲੈ ਸਕਦੇ ਜ਼ਿੰਮੇਵਾਰੀ ਹੈ ਮੇਨ ਗਲੀ ਵਿੱਚੋਂ।
ਲੋਕ ਇਹ ਜ਼ਿੰਮੇਵਾਰੀ
ਮੇਨ ਗਲੀ ਦਾ ਜ਼ਿੰਮੇਵਾਰੀ ਲੈ ਸਕਦੇ
ਮੇਨ ਗਲੀ ਜ਼ਿੰਮੇਦਾਰ ਨਾਲ ਭਈਆ ਮੇਨ ਆਦੀ ਸਟਾਰਟਿੰਗ
ਨਾਲ ਦੀ ਜ਼ਿੰਮੇਵਾਰੀ ਲੈਣੀ ਹੈ, ਜ਼ਿੰਮੇਵਾਰੀ ਲੈਣੀ ਹੈ।
ਮੈਮ, ਦੇਖੋ, ਇਹ ਲੜਾਈ ਦਾ ਮੁ- ਮੁੱਦਾ ਹੀ ਨਹੀਂ ਹੈਗਾ। ਪ੍ਰਸ਼ਾਸਨ ਵਿਭਾਗ ਆਪਣਾ ਕੰਮ ਕਰ ਰਿਹਾ।
ਅਸੀਂ ਨਹੀਂ ਤਾਰ ਲੱਗਣ ਦੇਣੀ। ਤਾਰ ਨਹੀਂ ਲੱਗਣ ਦੇਣੀ ਅਸੀਂ।
ਕਿਹੜੀ ਗਲੀ ਹੈ ਜਿੱਥੇ ਤਾਰ ਨਹੀਂ ਹੈਗੀ?
ਅਸੀਂ ਨਹੀਂ ਤਾਰ ਲੱਗਣ ਦੇਣੀ। ਸਾਡੇ ਦੇਖੋ ਇੱਧਰ, ਇੱਧਰ ਫਲੈਸ਼ ਮਾਰੋ।
ਜੀ।
ਆਓ ਇੱਧਰ ਫਲੈਸ਼ ਮਾਰੋ, ਇੱਧਰ ਆਓ, ਇੱਧਰ ਆਓ। ਸਾਡੀ ਨਾ ਕੰਧਾਂ ਬਣਾਈਆਂ ਨਾਲ ਹੋ ਕੇ ਨਾ ਦੇਖੋ, ਸਾਡੀ ਕੰਧਾਂ ਸਾਰੀਆਂ ਭੰਨ ਦਿੱਤੀਆਂ। ਇਹ ਹੈ ਕਿੱਥੇ ਘਰ ਦੇ ਅੱਗੇ?
ਕਿੰਨੇ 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 ਭੰਨੀਆਂ?
ਪਹਿਲਾਂ ਮੇਰੀ ਗੱਲ ਸੁਣੋ।
ਭੰਨੀਆਂ ਕਿੰਨੇ?
ਇਹ ਜੋ ਇਹ ਗੱਡੀਆਂ ਵਾਲੇ ਭੰਨਣ ਡੇ ਨਾ।
ਗੱਡੀਆਂ ਤੇ ਵੱਜਦੀਆਂ ਆ ਕੇ?
ਹਾਂ, ਗੱਡੀਆਂ ਭੰਨੀਆਂ, ਮੋੜ ਕੱਟਦੇ ਜਿੱਲੇ ਜਿੱਲੇ ਮੋੜ ਕੱਟਦੇ ਆ, ਗੱਡੀਆਂ ਵੱਜਦੀਆਂ ਇੱਥੇ। ਇਹ ਦੱਸੋ ਤੁਸੀਂ ਪਹਿਲਾਂ ਮੈਨੂੰ ਇੱਕ ਮੁੱਦਾ ਦੱਸੋ ਪਹਿਲਾਂ ਪਹਿਲਾਂ ਮੈਨੂੰ ਦੱਸੋ ਇੱਕ ਇੱਕ ਗੱਲ ਦੱਸੋ।
ਤਾਰ ਮੈਡਮ ਉੱਪਰ ਲੱਗਣੀ ਹੈ ਤੇ ਗੱਡੀ
ਗੱਲ ਦੱਸੋ, ਮੇਰੀ ਗੱਲ ਸੁਣੋ। ਇਹ ਬਿਜਲੀ ਦਾ ਖੰਭਾ ਜਿਹੜਾ ਹੈ, ਇਹ ਲੋ ਪਹਿਲਾਂ ਉੱਪਰ ਫਲੈਸ਼ ਮਾਰੋ। ਇਹ ਟ- ਟੈਲੀਫੋਨ ਦਾ ਖੰਭਾ ਅਲੋਟ ਹੈ ਬਿਜਲੀ ਵਾਲਿਆਂ ਨੂੰ?
ਜਿਹੜੀ ਤਾਰ ਆਣੀ ਉਹ ਕਿਹਦੇ ਨਾਲ ਕਿਹਦੇ ਨਾਲ ਬੰਨਣੀ ਹੈ?
ਬਿਜਲੀ ਵਾਲੇ ਨਾਲ ਅਲੋਟ ਹੈ? ਟੈਲੀਫੋਨ ਨਾਲ ਹੈ ਅਲੋਟ?
ਡਿਪਾਰਟਮੈਂਟ ਦੱਸੇਗਾ, ਮੈਂ ਡਿਪਾਰਟਮੈਂਟ ਤੋਂ ਨਹੀਂ, ਮੈਨੂੰ ਇੰਨਾ ਪਤਾ ਕਿ ਇੱਥੇ ਇਹ ਇਹ ਮਸਲਾ ਲੋਕਾਂ ਦਾ ਹੱਲ ਹੋ ਰਿਹਾ।
ਇਹਦਾ ਸਬੂਤ ਦਿਓ। ਇਹ ਬੰਦੇ ਇਹਨਾਂ ਚੋਰੀ ਲਾਈ ਹੈ ਤਾਰ, ਚੋਰੀ ਖੰਭਾ ਲਾਇਆ ਨਾ, ਸਭ ਚੋਰੀ ਕੀਤਾ।
ਡਿਪਾਰਟਮੈਂਟ ਆਪਣਾ ਕੰਮ ਕਰ ਰਿਹਾ, ਤੁਸੀਂ ਉਹਨਾਂ ਨੂੰ ਮੇਰੀ ਗੱਲ ਸੁਣੋ, ਡਿਪਾਰਟਮੈਂਟ ਆਪਣਾ ਕੰਮ ਕਰ ਰਿਹਾ, ਤੁਸੀਂ ਉਹਨਾਂ ਨੂੰ ਨਹੀਂ ਰੋਕ ਸਕਦੇ।
ਬਿਲਕੁਲ ਚੋਰੀ ਕੀਤਾ, ਅਸੀਂ ਨਹੀਂ ਲੱਗਣ ਦੇਣੀ।
ਚਲੋ ਤੁਸੀਂ ਇੱਕ ਇੱਕ ਭਾਜੀ ਇਹ
ਨਹੀਂ ਕੋਈ ਖੰਭਾ ਨਹੀਂ ਲੱਗਾ।
ਇਹ ਸਰਕਾਰੀ ਗਲੀ ਆ।
ਜੀ।
ਸਾਡੇ ਵੀ ਬੱਚੇ ਨਹਾ ਕੇ ਤੁਹਾਨੂੰ ਕਹਿ ਤੰਗ ਨੇ।
ਜੀ।
ਤੇ ਕਿੰਨੇ ਮੀਟਰ? ਉੱਨੀ ਆ, ਤੇ ਇਹ ਉੱਨੀ ਜਾਣੇ ਤੰਗ ਤੇ ਇਹ ਦੋ ਘਰ ਪਰੇਸ਼ਾਨ ਕਰਨ ਦੇ ਨੇ। ਕਿਉਂ ਨਹੀਂ ਇਹ ਲੱਗ ਤਾਰ ਪੈਣੀ? ਇਹ ਸਰਕਾਰੀ ਆ।
ਤਾਰ ਇਧਰੋਂ ਆਏਗੀ, ਕਿਉਂ ਨਹੀਂ ਇੱਧਰ ਆਏਗੀ? ਤੁਹਾਨੂੰ ਦੱਸਾਂ, ਤੁਸੀਂ ਫੋਟੋ ਖਿੱਚੋ, ਲੋਕਾਂ ਦੇ ਘਰਾਂ ਅੱਗੇ ਜਾਲ ਆ, ਉਹਨਾਂ ਨੂੰ ਨਹੀਂ ਛਾਟ ਆਂਦਾ, ਉਹਨਾਂ ਨੂੰ ਨਹੀਂ ਛਾਟ ਆਂਦਾ। ਉਹ ਚਮਕੀਲੇ ਦਾ ਨਵਾਂ ਘਰ ਬਣਾਇਆ, ਦੇਖ ਜਾਲ ਕਿੱਦਾਂ ਆਂਦਾ। ਕਹਿੰਦੇ ਕਿ ਉੱਥੇ ਸੋਕੇ ਹੁੰਦੇ ਬੂਹੇ ਤੇ ਜਾਲ ਆ, ਉਹਨਾਂ ਨੂੰ ਨਹੀਂ ਛਾਟ ਆਂਦਾ।
ਫਿਲਹਾਲ ਡਿਪਾਰਟਮੈਂਟ ਜਿਹੜਾ ਹੈ ਉਹ ਲਗਾਤਾਰ ਆਪਣਾ ਕੰਮ ਕਰ ਰਿਹਾ, ਪਰ ਜਿਹੜੇ, ਹਾਂ, ਮੈਂ ਦੇਖਿਆ, ਬਿਲਕੁਲ ਦੇਖਿਆ ਜੀ, ਬਿਲਕੁਲ ਦੇਖਿਆ ਜੀ।
ਕੱਢੇ ਆ ਖੁਦ ਇਹਨਾਂ ਨੇ ਆਪਣੇ ਦਰਵਾਜ਼ੇ ਹੁਣ ਇਹਨਾਂ ਨਾਲ ਕੱਢੇ ਆ। ਪਹਿਲੇ ਦਰਵਾਜ਼ੇ ਇਹਨਾਂ ਦੇ ਇੱਕ ਸਾਈਡ ਤੇ ਹੁੰਦੇ ਸੀ, ਹੁਣ ਦਰਵਾਜ਼ੇ ਇਹਨਾਂ ਕੱਢੇ ਆ। ਜੇ ਕੋਈ ਇੱਥੇ ਮਰਦਾ ਆ, ਸਾਨੂੰ ਲਿਖ ਕੇ ਦਿਓ, ਅਸੀਂ ਤਾਂ ਕੋਈ ਜ਼ਿੰਮੇਵਾਰੀ ਲੈਣੀ ਆ। ਇੱਥੇ ਤੀਜੇ ਕੁ ਦਿਨ ਤੂਫਾਨ ਆਉਣ ਡਿਆ, ਤੀਜਾ
ਸਾਡਾ ਪਹਿਲਾਂ ਏਸੀ ਸੜਿਆ ਦੋ ਵਾਰੀ, ਕਿਉਂਕਿ ਖੁਦ ਮਕੈਨਿਕ ਨੇ ਨਾ ਆਪੇ ਠੀਕ ਕਰ ਲਿਆ। ਹੁਣ ਸਾਡਾ ਸਟੈਪਲਾਈਜ਼ਰ ਸੜ ਗਿਆ ਸਾਢੇ ਅੱਠ ਹਜ਼ਾਰ, ਉਹਦਾ ਜ਼ਿੰਮੇਵਾਰ ਕੌਣ ਆ? ਜ਼ਿੰਮੇਵਾਰ ਕੌਣ ਆ ਉਹਦਾ? ਇਹ ਬਾਰ ਬਾਰ
ਡਿਪਾਰਟਮੈਂਟ ਕਹਿ ਰਿਹਾ ਕਿ ਲੀਗਲ ਹੈ।
ਤੁਸੀਂ ਇੱਕ ਸੁਣ ਲਈ ਆ ਨਾ ਗੱਲ, ਇਹਨਾਂ ਦੀ ਸੁਣ ਲਈ ਆ ਨਾ, ਹੁਣ ਸਾਰੇ ਚਲੋ ਚਲੋ ਉਸ ਗਲੀ 'ਚ ਚਲੋ।
ਤੁਹਾਡੀ ਵੀ ਸੁਣ ਰਹੇ।
ਚਲੋ।
ਹਾਂਜੀ ਹਾਂਜੀ ਭਾਜੀ।
ਇਹ ਸਾਡੇ ਦਾਦੇ ਪੜਦਾਦੇ ਮਰ ਗਏ, ਸਭ ਇਹ ਤਾਰ ਉਦੋਂ ਦੀ ਲੱਗੀ ਦੀ ਆ, ਠੀਕ ਹੈ? ਅਸੀਂ ਕਹਿੰਦੇ ਨਹੀਂ ਸਹਿਣ ਤੇ ਇਹ ਐਂਗਲ ਇਹ ਲੱਗਦਾ ਨਾ ਖੰਭਾ ਕਦੋਂ ਦਾ?
ਐਂਗਲ ਹੀ ਨਾ ਲੱਗੇ ਕਦੀ। ਕਦੋਂ ਲੱਗਾ?
ਅੱਜ ਕਹਿੰਦੇ ਆ ਲਾਓ ਹੈ, ਇਹ ਭਾਅ ਨੇ ਲਾਏ, ਭਾਅ ਸੁੱਤੇ ਨੇ ਲਾਏ।
ਇਹ ਕਦੋਂ ਲੱਗਾ? ਇਹ ਕਦੋਂ ਲੱਗਾ?
ਇਹ ਪਹਿਲੇ ਬਾਂਸ ਹੀ ਐਂਗਲ ਹੀ ਲੋਹੇ ਦਾ, ਪਹਿਲੇ ਇੱਥੇ ਲੋਹੇ ਦਾ ਐਂਗਲ ਹੀ।
ਐਂਗਲ ਹੁੰਦਾ ਸੀ ਨਾ, ਅਸੀਂ ਪੁੱਟ ਛੱਡਿਆ, ਉਹਨਾਂ ਲਾ ਕੇ ਗਏ ਸੀ ਨਾ ਆਪਣੇ।
ਐਂਗਲ ਹੀ ਲੋਹੇ ਦਾ ਪੁੱਟ ਕੇ ਲੈ ਗਏ।
ਔਰ ਇਸ ਵੇਲੇ ਮ- ਪਿੰਡ ਦੇ ਵਿੱਚ ਮਾਹੌਲ ਜਿਹੜਾ ਉਹ ਤਣਾਅਪੂਰਨ ਹੈ। ਡਿਪਾਰਟਮੈਂਟ ਜਿਹੜਾ ਆਪਣਾ ਕੰਮ ਕਰਦਾ ਪਿਆ, ਪਰ ਇੱਕ ਪਰਿਵਾਰ ਜਿਹੜਾ ਲਗਾਤਾਰ ਇਸ ਕੰਮ ਨੂੰ ਰੋਕਣ ਦੇ ਵਿੱਚ ਲੱਗਿਆ। ਉਹਦਾ ਕਹਿਣਾ ਕਿ ਆਪਾਂ ਤਾਰ ਨਹੀਂ ਪੈਣ ਦੇਣੀ। ਤੁਸੀਂ ਤਾਂ ਦਿਖਾ ਰਹੇ ਕਿ ਮਾਹੌਲ ਜਿਹੜਾ ਇੱਥੇ ਤਣਾਅਪੂਰਨ ਹੈ, ਪਰ ਸਾਡਾ ਮੇਨ ਮੋਟਿਵ ਇਹ ਹੈ ਕਿ ਜੇਕਰ ਜਿਹੜੇ ਲੋਕਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਡਿਪਾਰਟਮੈਂਟ ਅਗਰ ਉਹਨਾਂ ਦਾ ਹੱਲ ਕਰ ਰਿਹਾ ਤੇ ਕੁਝ ਪਰਿਵਾਰ ਨੂੰ ਉਹਦਾ ਉਹਦਾ ਜਿਹੜੀ ਦਿੱਕਤ ਨਹੀਂ ਹੋਣੀ ਚਾਹੀਦੀ। ਆਪਾਂ ਤੁਹਾਨੂੰ ਦੋਨੋਂ ਪੱਖ ਸੁਣਾਏ ਆ, ਡਿਪਾਰਟਮੈਂਟ ਦੇ ਪੱਖ ਵੀ ਸੁਣਾਏ ਆ। ਤੁਸੀਂ ਹੀ ਰਾਏ ਦੇਵੋ ਕਿ ਇਸ ਇਸ ਸਾਰੇ ਮਾਮਲੇ ਦੇ ਵਿੱਚ ਕੌਣ ਸਹੀ ਹੈ ਤੇ ਕੌਣ ਗਲਤ ਹੈ। ਪਿੰਡ ਬਹਾਦੁਰ ਦੇ ਵਿੱਚ ਜਿਹੜਾ ਮਾਹੌਲ ਇਸ ਵੇਲੇ ਤਣਾਅਪੂਰਨ ਹੈ। ਇੱਕ ਪਰਿਵਾਰ ਜਿਹੜਾ, ਮਹਿਲਾ ਜਿਹੜੀ ਉਹ ਤਾਰ ਪਾਣ ਨਹੀਂ ਦੇਣਾ ਚਾਹੁੰਦੀ, ਪਰ ਪੂਰਾ ਪਿੰਡ ਜਿਹੜਾ ਇੱਕ ਪਾਸੇ ਆ। ਇਹ ਮਹਿਲਾ ਜਿਹੜੀ ਨੇ ਇੱਕ ਏਕਾ ਕਰਕੇ ਇਹਨਾਂ ਵੱਲੋਂ ਜਿਹੜੀ ਤਾਰ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਲਗਾਤਾਰ ਜਿਹੜਾ ਇੱਥੇ ਇਹ ਮਾਹੌਲ ਜਿਹੜਾ ਤਣਾਅਪੂਰਨ ਹੁੰਦਾ ਨਜ਼ਰ ਆ ਰਿਹਾ। ਮਹਿਲਾ ਜਿਹੜੇ ਨੇ ਉਹ ਇੱਥੇ ਉਹ ਕਹਿੰਦੇ ਪਏ ਕਿ ਆਪਾਂ ਖੰਭਾ ਨਹੀਂ ਲੱਗਣ ਦੇਵਾਂਗੇ। ਉਹ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਵੱਲੋਂ ਜਿਹੜਾ ਇੱਥੇ ਖੰਭਾ ਨਹੀਂ ਲੱਗਣ ਦਿੱਤਾ ਜਾ ਰਿਹਾ। ਜੇ ਇੱਥੇ ਇਦਾਂ ਲੱਗ ਰਿਹਾ ਜਿਵੇਂ ਕੋਈ ਜੰਗ ਦਾ ਮੈਦਾਨ ਹੋਵੇ। ਮਹਿਲਾਵਾਂ, ਪੂਰਾ ਪਿੰਡ ਇੱਕ ਪਾਸੇ ਹੈ, ਇੱਕ ਮਹਿਲਾ ਇੱਕ ਪਾਸੇ ਹੈ ਔਰ ਡਿਪਾਰਟਮੈਂਟ ਵੱਲੋਂ ਜਿਹੜਾ ਇੱਥੇ ਤਾ- ਤਾਰ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਲਗਾਤਾਰ ਜਿਹੜਾ ਆ ਅਤੇ ਮਾਹੌਲ ਤਣਾਅਪੂਰਨ ਹੁੰਦਾ ਹੋਇਆ ਨਜ਼ਰ ਆ ਰਿਹਾ। ਡਿਪਾਰਟਮੈਂਟ ਵੱਲੋਂ ਵ- ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ। ਮਹਿਲਾ ਦੇਖ ਸਕਦੇ ਹੋ ਤੁਸੀਂ। ਮਾਤਾ, ਕੀ ਕੀ ਗੱਲ ਕੀ ਹੋ ਰਹੀ ਹੈ?
ਸਾਡੇ ਬੱਚੇ ਛੋਟੇ ਛੋਟੇ, ਇਹਨਾਂ ਇਹ ਤਾਰ ਨਹੀਂ ਲੱਗਣ ਦੇਣ ਦੇ। ਹਾਂ, ਉਹ ਵਿਚਾਰੇ।
ਕਿੰਨੇ ਕਿੰਨੇ ਵਾਰੀ ਰੋਕਿਆ ਅੱਜ ਤੁਹਾਨੂੰ? ਕਿੰਨੇ ਵਾਰੀ ਰੋਕ ਚੁੱਕੇ?
ਬਹੁਤ ਵਾਰੀ ਸਾਨੂੰ ਧੱਕੇ ਦਿੱਤੇ ਨਾ, ਝੋਲੇ ਦਿੱਤੇ। ਹਾਂਜੀ, ਫੜੇ ਨੇ ਅਸੀਂ ਇਦਾਂ ਕਰਕੇ।
ਤੁਹਾਡੇ ਘਰ ਦੇ
ਮੇਰੇ ਬੱਚੇ ਛੋਟੇ ਛੋਟੇ ਨਾ ਸਕੂਲ ਗਏ, ਉਹਨਾਂ ਆਈਏ ਤੇ ਕੀ ਦਿਖਣਾ ਹੈ?
ਜੀ ਜੀ।
ਹਾਂਜੀ।
ਠੀਕ ਹੈ।
ਹਾਂ, ਛੋਟੇ ਛੋਟੇ ਬੱਚੇ ਨੇ, ਚਾਰ ਚਾਰ ਸਾਲ।
ਕੀ ਕੀ ਚੱਲ ਰਿਹਾ ਸਾਰਾ ਕੁਝ?
ਯਾਰ, ਬਸ ਮਹੱਲੇ ਨੂੰ ਤਾਰ ਬਿਜਲੀ ਦੀ ਬੜੀ ਤੰਗੀ ਹੈ।
ਮਹਿਲਾ ਕਿਉਂ ਨਹੀਂ ਲੱਗਣ ਦਿੰਦੇ?
ਇਹ ਪਤਾ ਨਹੀਂ ਪਾਗਲ ਹੋ ਗਈ ਹੈ, ਦਿਮਾਗੀ ਪਾਗਲ ਹੋ ਗਈ। ਇੱਕ ਇੱਕ ਜਨਾਨੀ ਹੈ, ਸਿਰਫ ਇੱਕ ਜਨਾਨੀ।
ਤਸਵੀਰਾਂ ਦੇਖ ਰਹੇ ਹੋ ਕਿ ਕਾਫੀ ਮੁਸ਼ੱਕਤ ਤੋਂ ਬਾਅਦ ਜਿਹੜਾ ਆ ਉਹ ਫਿਲਹਾਲ ਇੱਕ ਪੌੜੀ ਇੱਥੇ ਲਗਾਈ ਸੀਗੀ ਮਹਿਲਾ ਵੱਲੋਂ, ਉਹ ਪੌੜੀ ਵੀ ਜਿਹੜੀ ਇੱਥੇ ਨਹੀਂ ਲੱਗਣ ਦਿੱਤੀ ਜਾ ਰਹੀ। ਲਗਾਤਾਰ ਜਿਹੜਾ ਪਿੰਡ ਵਾਸੀ, ਇੱਕ ਸਿਰਫ ਲੇਡੀ ਜਿਹੜੇ ਨੇ, ਬਾਕੀ ਪੂਰਾ ਪਿੰਡ ਇੱਕ ਪਾਸੇ ਆ। ਔਰ ਅ, ਹੁਣ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇੱਥੇ ਪਿੰਡ ਵਾਸੀ ਜਿਹੜੇ ਏਕਾ ਕਰਕੇ ਆਪਣੀ ਜਿਹੜੀ ਆ ਉਹ ਅ, ਅ, ਤਾਰ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਮਹਿਲਾ ਜਿਹੜੇ ਲਗਾਤਾਰ ਤਾਰ ਨਹੀਂ ਪੈਂਦੇ। ਕਿ ਤੁਸੀਂ ਤਾਰ ਪਕੜ ਕੇ ਖੜੇ ਹੋ, ਕੀ ਕਾਰਨ ਕੀ ਹੈ?
ਤਾਰ ਨਹੀਂ ਪੈਣ ਦੀ, ਇਸੇ ਕਰਕੇ ਪਕੜਨੇ ਅ, ਪਕੜਦੇ ਪਏ ਆ ਕਿ ਤਾਰ ਪੈ ਜਾਏ ਸਾਡੀ।
ਕੀ ਉਹ ਮਹਿਲਾ ਕੀ ਕਰਦੇ ਪਏ ਨੇ?
ਉਹ ਜ਼ਬਰਦਸਤੀ ਕਰਦੇ ਪਏ ਆ ਕਿ ਅਸੀਂ ਤਾਰ ਪੈਣੀ ਨਹੀਂ, ਜੋ ਮਰਜ਼ੀ ਕਰ ਲਓ ਤੁਸੀਂ, ਜਿੱਥੇ ਜਾਣਾ ਚੱਲ ਜਾਓ ਤੁਸੀਂ। ਬੋਲਦੇ ਅਸੀਂ ਤਾਰ ਪਾਣੀ ਨਹੀਂ ਦੇਣੀ।
ਤੁਸੀਂ ਪਿੰਡ ਵਾਲੇ ਸਾਰੇ ਇੱਕ ਇੱਕ ਪਾਸੇ ਹੋ?
ਹਾਂਜੀ, ਅਸੀਂ ਇੱਕ ਸਾਈਡ ਹੈ ਸਾਰੇ।
ਕੀ ਲੱਗਦਾ ਹੁਣ ਤੁਹਾਨੂੰ ਹੱਲ ਹੋ ਜਾਏਗਾ?
ਸਾਡੀ ਤਾਰ ਪੈਣੀ ਹੈ ਤੇ ਪੈਣੀ ਅੱਜ ਹੈ ਔਰ ਪੈ ਜਾਏਗੀ।
ਦੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਇਸ ਵੇਲੇ ਮਾਹੌਲ ਜਿਹੜਾ ਤਣਾਅਪੂਰਨ ਹੈ। ਬਿਜਲੀ ਡਿਪਾਰਟਮੈਂਟ ਆਪਣੇ ਵੱਲੋਂ ਪ੍ਰਯਾਸ ਕਰ ਰਿਹਾ, ਪਰ ਇੱਕ ਪਰਿਵਾਰ ਜਿਹੜਾ ਲਗਾਤਾਰ ਤਾਰ ਜਿਹੜਾ ਨਹੀਂ ਪਾਉਣ ਦੀ ਕੋਸ਼ਿਸ਼ ਕਰ ਰਿਹਾ ਔਰ ਇਸ ਵੇਲੇ ਮਾਹੌਲ ਜਿਹੜਾ ਉੱਪਰ ਤੇ ਮੌਸਮ ਬਹੁਤ ਗਰਮ ਹੈ ਤੇ ਲੋਕਾਂ ਦਾ ਸੁਭਾਅ ਵੀ ਬਹੁਤ ਗਰਮ ਹੈ। ਲੋਕ ਹਲੇ ਗਰਮੀ ਦੇ ਵਿੱਚ ਨੇ, ਦੋ ਤਿੰਨ ਵਾਰੀ ਝੜਪ ਜਿਹੜੀ ਇੱਥੇ ਹੋ ਚੁੱਕੀ ਹੈ। ਡਿਪਾਰਟਮੈਂਟ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕੋਈ ਵੀ ਹੱਲ ਫਿਲਹਾਲ ਸਮਾਧਾਨ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ।
ਇਹਨਾਂ ਦੀ ਜਗ੍ਹਾ ਵਾ, ਕਹਿੰਦੇ ਸਾਡੀ ਜਗ੍ਹਾ ਤੇ ਖੰਭਾ ਲੱਗੇ ਦਾ ਵਾ, ਅਸੀਂ ਤਾਰ ਲਵਾਨੇ ਆ।
ਜੀ।
ਇਹ ਸਾਹਮਣੇ ਜਗ੍ਹਾ ਦੀ।
ਹਾਂ, ਮੈਂ ਮੈਂ ਮਿਲਿਆ ਉਹਨੂੰ, ਕਿਹਾ ਉਹਨਾਂ ਨੇ ਕਿਹਾ ਜਿਸ ਪਰਿਵਾਰ ਦੇ ਬੂਹੇ ਦੇ ਵਿੱਚ ਇਹ ਤਾਰ ਲੱਗ ਰਹੀ ਹੈ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ। ਔਰ ਲਗਾਤਾਰ ਤੁਸੀਂ ਦੇਖ ਸਕਦੇ ਹੋ ਡਿਪਾਰਟਮੈਂਟ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਿੰਡ ਵਾਸੀਆਂ ਵੱਲੋਂ ਵੀ ਸਹਿਯੋਗ ਕੀਤਾ ਜਾ ਰਿਹਾ ਔਰ ਜਿਹੜੀ ਤਾਰ ਇਸ ਵੇਲੇ ਪੈਂਦੀ ਹੋਈ ਨਜ਼ਰ ਆ ਰਹੀ ਹੈ ਕਿ ਲੋਕ ਜਿਹੜੇ ਏਕਾ ਕਰਕੇ ਉਹਨਾਂ ਵੱਲੋਂ ਇੱਥੇ ਇਹ ਤਾਰ ਜਿਹੜੀ ਉਹ ਪਾਈ ਜਾ ਰਹੀ ਹੈ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਸੁਜਾਨਪੁਰ ਦੇ ਪਿੰਡ ਬਹਾਦਰ ਲਾੜੀ ਤੋਂ, ਜਿੱਥੇ ਕਿ ਮਾਹੌਲ ਜਿਹੜਾ ਤਣਾਅਪੂਰਨ ਹੋਇਆ ਸੀਗਾ, ਪਰ ਡਿਪਾਰਟਮੈਂਟ ਵੱਲੋਂ ਬੜੀ ਮੁਸਤੈਦੀ ਦੇ ਨਾਲ ਇਹ ਕੰਮ ਜਿਹੜਾ ਕੀਤਾ ਜਾ ਰਿਹਾ ਹੈ। ਰਿਸਕ ਦੇ ਵਿੱਚ ਜਿਹੜੇ ਇਸ ਵੇਲੇ ਡਿਪਾਰਟਮੈਂਟ ਦੇ ਮੁਲਾਜ਼ਮ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ। ਭਾਜੀ, ਕਿੰਨੇ ਵਾਰੀ ਤਾਰ ਖਿੱਚੀ ਗਈ ਉਹਨਾਂ ਵੱਲੋਂ?
ਸਰ, ਆਪਾਂ ਇੱਥੇ ਘੱਟੋ ਘੱਟ ਤਿੰਨ ਚਾਰ ਵਾਰੀ ਇੱਥੇ ਆ ਚੁੱਕੇ ਹਾਂ। ਹਰ ਵਾਰੀ ਇੱਥੇ ਤਾਰ ਸਾਨੂੰ ਪਾਉਣ ਤੋਂ ਰੋਕਿਆ ਜਾ ਰਿਹਾ ਜੀ।
ਅੱਜ ਕੀ ਲੱਗਦਾ, ਤਾਰ ਪੈ ਜਾਏਗੀ?
ਅੱਜ ਸਰ ਸਾਡੇ ਵੱਲੋਂ ਪੂਰੀ ਪੂਰੀ ਕੋਸ਼ਿਸ਼ ਹੈ ਜੀ।
ਠੀਕ ਹੈ।
ਆਪਾਂ ਪਾ ਕੇ ਜਾਵਾਂਗੇ।
ਪੌੜੀ ਤੇ ਤੁਸੀਂ ਚੜੋਗੇ?
ਹਾਂਜੀ ਸਰ।
ਥੱਲੇ ਸਪੋਰਟ ਰੱਖੋਗੇ ਪੂਰੀ?
ਹੁਣ ਸਰ ਮੇਰੇ ਮੁਲਾਜ਼ਮ ਹੈ ਸਾਥੀ ਮੇਰੇ ਨਾਲ ਆ ਜੀ।
ਚੇਂਜ ਹੋ ਰਹੀ ਹੈ ਚੇਂਜ ਨਹੀਂ ਕਰਨ ਦਿੰਦੇ।
ਜੀ, ਤਾਰ ਚੇਂਜ।
ਫੇਰ ਕੀ ਨਵਾਂ ਕਨੈਕਸ਼ਨ ਹੈ ਜਾਂ ਕਿੱਦਾਂ?
ਜੀ।
ਪਹਿਲੀ ਤਾਰ ਚੇਂਜ ਕਰਨੀ ਆ।
ਪਹਿਲਾਂ ਕਿੰਨੀ ਦੇਰ ਤੋਂ ਤਾਰ ਇੱਥੇ ਪਈ ਸੀਗੀ?
ਇਹ ਨੱਬੇ ਸਾਲ ਤੋਂ ਪਈ ਦੀ ਹੈ।
ਨੱਬੇ ਸਾਲ ਤੋਂ ਪਈ ਹੈ, ਪਰ ਉਹ ਕਹਿੰਦੇ ਕਿ ਨਵੀਂ ਪੈ ਰਹੀ ਹੈ।
ਹਾਂ।
ਔਰ ਪਿੰਡ ਵਾਸੀ ਭਾਜੀ ਕੀ ਕਹਿਣਾ ਚਾਹੁੰਦੇ?
ਸੱਤਰ ਅੱਸੀ ਸਾਲ ਪੁਰਾਣੀ ਤਾਰ ਆ, ਮਿਹਨਤ ਤਾਂ
ਜਿਹੜਾ ਕੰਮ ਬਿਜਲੀ ਡਿਪਾਰਟਮੈਂਟ ਨੂੰ ਕਰਨਾ ਚਾਹੀਦਾ, ਤੁਸੀਂ ਕਰਦੇ
ਆਪੇ ਸਾਨੂੰ ਕਰਨੇ ਪੈਣਾ। ਬਿਜਲੀ ਡਿਮਾਂਡ ਬਹੁਤ ਗੰਦਾ ਹੋ ਗਿਆ ਅੱਜ ਕੱਲ। ਐਸਡੀਓ ਬਹੁਤ ਜ਼ਿਆਦਾ ਗੰਦੇ ਆ ਸਿਆਮਪੁਰ ਦੇ ਨਵੇਂ ਆਏ ਦੇ ਆ।
ਓਕੇ।
ਹਾਂਜੀ।
ਮਤਲਬ ਕੀ ਲੱਗਦਾ, ਮਿਲੀ ਭਗਤ ਹੈ?
ਮਿਲੀ ਭਗਤਾਂ ਨਾਲ ਜਾਂ ਪੈਸੇ ਖਾਦੇ ਜਾਂ ਐਸਡੀਓ ਨੇ।
ਤਾਂ ਕੰਮ ਹੁੰਦਾ ਨਜ਼ਰ ਆ ਰਿਹਾ?
ਹਾਂਜੀ ਹਾਂਜੀ, ਕੰਮ ਆਪੇ ਲੱਗੇ ਰਹੇ ਹੁਣ ਮਗਰ ਬਿਜਲੀ ਵਾਲਿਆਂ ਨਾਲ ਤਾਂ ਕੰਮ ਕਰਦੇ ਰਹੇ ਆਪੇ।
ਠੀਕ ਹੈ, ਠੀਕ ਹੈ। ਤਸਵੀਰਾਂ ਦੇਖ ਰਹੇ ਹੋ ਕਿ ਉਹਨਾਂ ਦਾ ਕਹਿਣਾ ਕਿ ਆਪਾਂ ਲਗਾਤਾਰ ਤਿੰਨ ਚਾਰ ਵਾਰੀ ਕੋਸ਼ਿਸ਼ ਕਰ ਚੁੱਕੇ ਹਾਂ, ਪਰ ਤਾਰ ਇੱਥੇ ਨਹੀਂ ਪਈ। ਪਰ ਹੁਣ ਕਿਤੇ ਨਾ ਕਿਤੇ ਉਮੀਦ ਜਿਹੜੀ ਉਹ ਜਾਗੀ ਹੈ ਕਿ ਲੋਕਾਂ ਦੇ ਜਿਹੜੀ ਸਮੱਸਿਆ ਦਾ ਹੱਲ ਜਿਹੜਾ ਇੱਥੇ ਕੀਤਾ ਜਾਵੇਗਾ। ਜਦੋਂ ਤਾਰ ਪੈਣ ਦਾ ਕੰਮ ਕੰਪਲੀਟ ਹੋ ਜਾਂਦਾ, ਤੁਹਾਨੂੰ ਆਪਾਂ ਤ- ਉਹ ਵੀ ਤਸਵੀਰਾਂ ਦਿਖਾਵਾਂਗੇ। ਫਿਲਹਾਲ ਜਿਹੜੀ ਮੁਸ਼ੱਕਤ ਜਿਹੜੀ ਆ ਚੱਲਦੀ ਪਈ ਹੈ, ਪਿੰਡ ਵਾਸੀ ਬਿਜਲੀ ਬੋਰਡ ਦਾ ਪੀਐਸਪੀਸੀਐਲ ਦਾ ਜਿਹੜਾ ਸਹਿਯੋਗ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਕੁਝ ਪਰਿਵਾਰ ਜਿਹੜੇ ਉਸ ਦਾ ਵਿਰੋਧ ਕਰਦੇ ਪਏ ਨੇ। ਔਰ ਅ, ਅ, ਹਮੇਸ਼ਾ ਜਿਹੜਾ ਸੱਚ ਦੇ ਨਾਲ ਆਪਾਂ ਖੜੇ ਰਹੇ ਹਾਂ ਤੇ ਹਮੇਸ਼ਾ ਸੱਚ ਦੇ ਨਾਲ ਹੀ ਖੜਾ ਖੜੇ ਰਵਾਂਗੇ। ਇਸ ਵੇਲੇ ਜਿਹੜਾ ਹੈ ਪੂਰਾ ਪਿੰਡ ਇੱਕ ਪਾਸੇ ਹੈ ਤੇ ਆਪਾਂ ਇੱਥੋਂ ਦੇ ਕੁਝ ਦਿਵਿਆਂਗ ਲੋਕ ਨੇ ਜਿਹੜੇ ਕਿ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਭਾਜੀ, ਬੜੀ ਦੇਰ ਤੋਂ ਬਾਅਦ ਕੰਮ ਲੱਗਿਆ ਸੀਗਾ, ਫਿਰ ਮਹਿਲਾ ਵੱਲੋਂ ਰੋਕਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹ ਮਹਾਰਾਜ ਬਹੁਤ ਇਹ- ਇਹੋ ਇਹੋ ਰੋਕਦੀ ਹੈ ਜੀ।
ਜੀ, ਅੱਜ ਕੀ ਲੱਗਦਾ, ਕੰਮ ਹੋ ਜਾਏਗਾ?
ਮੈਨੂੰ ਤਾਂ ਮਿਹਰ ਨਹੀਂ ਪੈਣੀ ਸਰ।
ਪਰ ਪਿੰਡ ਵਾਲਾ ਏਕਾ ਦੇਖਿਆ ਬਹੁਤ ਹੈ ਤੁਹਾਡਾ।
ਹਾਂਜੀ, ਕਰ ਬੋਲ ਰਿਹਾ।
ਹੈਨਾ, ਤੇ ਹੁਣ ਉਮੀਦ ਇਹੀ ਰੱਖੀ ਜਾਏਗੀ ਕੰਮ ਹੋ ਜਾਏ।
ਹਾਂਜੀ, ਉਮੀਦ
ਤੇ ਹੁਣ ਸਮੱਸਿਆ ਦਾ ਹੱਲ ਹੁੰਦਾ ਹੋਇਆ ਨਜ਼ਰ ਲੱਗਦਾ ਹੋ ਜਾਏਗਾ, ਹੈਨਾ?
ਹਾਂਜੀ।
ਠੀਕ ਹੈ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਅਹ, ਕਿ ਤਾਰ ਜਿਹੜੀ ਇਸ ਵੇਲੇ ਪੈ ਰਹੀ ਹੈ ਔਰ ਪੈ- ਨਹੀਂ ਪੈਣ ਦੀ ਜਿਹੜੀ ਉਹ ਲੋਕ ਜਿਹੜੇ ਉਹ ਦੋ ਪਰਿਵਾਰ ਜਿਹੜੇ ਉਹ ਕਹਿੰਦੇ ਕਿ ਇੱਥੇ ਨਾ ਤਾਰ ਨਾ ਪਵੇ। ਤੁਸੀਂ ਜੁੜੇ ਰਹੋ KRT ਨਿਊਜ਼ ਦੇ ਨਾਲ, ਤੁਹਾਨੂੰ ਤਸਵੀਰਾਂ ਆਪਾਂ ਇੱਥੋਂ ਦੀ ਦਿਖਾਉਂਦੇ ਰਵਾਂਗੇ ਤੇ ਸਥਾਨਕ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਜਦੋਂ ਤਾਰ ਪੈ ਜਾਂਦੀ ਹੈ, ਉਸ ਤੋਂ ਬਾਅਦ ਲੋਕਾਂ ਦਾ ਵਿਊ ਦੇਖਦੇ ਆ ਕਿ ਲੋਕ ਕਾਫੀ ਦੇਰ ਤੋਂ ਪਰੇਸ਼ਾਨ ਸੀਗੇ, ਉਹਨਾਂ ਦਾ ਉਹਨਾਂ ਦਾ ਕੀ ਕਹਿਣਾ ਹੈ ਇਸ ਵੱਡੇ ਉਪਰਾਲੇ ਦੇ ਬਾਰੇ।
ਤਸਵੀਰਾਂ ਦੇਖੋ, ਦੇਖ ਸਕਦੇ ਹੋ। ਰਿੱਕੀ, ਪਿੱਛੇ ਹੋ ਜਾ। ਉੱਪਰ ਫੜਾਓ ਤਾਰ, ਉੱਪਰ ਫੜਾਓ ਤਾਰ, ਉੱਪਰ ਫੜਾ ਦਿਓ, ਉੱਪਰ ਫੜਾ ਦਿਓ ਤਾਰ। ਖਿੱਚ ਲਓ, ਖਿੱਚ ਲਓ ਉੱਪਰ। ਇੱਕ ਪਰਿਵਾਰ ਜਿਹੜਾ ਇੱਕ ਪਾਸੇ ਆ, ਦੂਜਾ ਪਰਿਵਾਰ ਦੂਜੇ ਪਾਸੇ ਆ ਔਰ ਡਿਪਾਰਟਮੈਂਟ ਵੱਲੋਂ ਜਿਹੜਾ ਆ ਉਹ ਤਾਰ ਨੂੰ ਇਸ ਵੇਲੇ ਖੰਭੇ ਦੇ ਉੱਪਰ ਲਟਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇੱਕ ਪਰਿਵਾਰ ਵੱਲੋਂ ਇੱਥੇ ਮਨਾ ਕੀਤਾ ਜਾ ਰਿਹਾ ਕਿ ਆਪਾਂ ਤਾਰ ਨਹੀਂ ਲੱਗਣ ਦੇਣੀ। ਔਰ ਔਰ ਇਸ ਵੇਲੇ ਤਾਰ ਜਿਹੜੀ ਆ ਉਹ ਇੱਥੇ ਲਟਕਾ ਦਿੱਤੀ ਗਈ ਹੈ ਔਰ ਅਹ, ਡਿਪਾ- ਬਿਜਲੀ ਡਿਪਾਰਟਮੈਂਟ ਦੇ ਲੋਕਾਂ ਵੱਲੋਂ ਇੱਥੇ ਹੱਥਾਪਾਈ ਹੁੰਦੀ ਹੋਈ ਨਜ਼ਰ ਆ ਰਹੀ। ਹੱਥਾਪਾਈ ਜਿਹੜੀ ਇੱਥੇ ਆ ਉਹ ਜਿਹੜੀ ਹੱਥ ਹੱਥੋਂ ਪਾਈ ਜਿਹੜੀ ਹੈ ਦੋ ਪਰਿਵਾਰਾਂ ਦੇ ਵਿੱਚ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਰ ਜਿਹੜੀ ਬੰਨ੍ਹ ਦਿੱਤੀ ਗਈ ਹੈ ਔਰ ਪਰਿਵਾਰ ਜਾ ਰਿਹਾ, ਹੱਥੋਂ ਪਾਈ ਵੀ ਇੱਥੇ ਕੀਤੀ ਗਈ ਹੈ ਔਰ ਤਸਵੀਰਾਂ ਦੇਖ ਸਕਦੇ ਹੋ। ਮਹਿਲਾਵਾਂ ਦੇਖ ਸਕਦੇ ਹੋ ਤੁਸੀਂ ਕਿੱਦਾਂ ਤਾਰ ਪਕੜ ਕੇ ਖੜੀਆਂ ਨੇ। ਇੱਕ ਮਹਿਲਾ ਲਗਾਤਾਰ ਮਨਾ ਕਰਦੇ ਪਏ ਨੇ, ਪਰ ਪੂਰਾ ਪਿੰਡ ਇੱਕ ਪਾਸੇ ਹੈ ਔਰ ਇੱਕ ਮਹਿਲਾ ਇੱਕ ਪਾਸੇ ਹੈ ਔਰ ਤਾਰ ਜਿਹੜੀ ਹੈ ਇੱਥੇ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਮਹਿਲਾਵਾਂ ਕਿਸ ਤਰ੍ਹਾਂ ਤਾਰ ਪਕੜ ਕੇ ਆਪਣਾ ਕੰਮ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਇੱਕ ਪਰਿਵਾਰ ਜਿਹੜਾ ਉਹ ਮਸਲਾ ਹੱਲ ਨਹੀਂ ਹੋਣ ਦੇ ਰਿਹਾ। ਹੁਣ ਦੁਬਾਰਾ ਇੱਕ ਵਾਰੀ ਟਰਾਈ ਕੀਤੀ ਜਾ ਰਹੀ ਹੈ।
ਜਾਣ ਕੇ ਨਾ ਤਾਰ ਸਾਈਡ ਤੇ ਅੜਕਾਏ ਕਰਦਾ, ਉਹਨੂੰ ਕਾ ਖੰਭੇ ਦੇ ਉਰਲੇ ਪਾਸੋਂ ਦੀ ਪਾ, ਉਹ ਟਾਈਮ ਬਰਬਾਦ ਲੱਗ ਰਿਹਾ ਕਰਨਾ ਬੰਦਾ।
ਜੀ। ਔਰ ਇਸ ਵੇਲੇ ਇੱਕ ਵਾਰੀ ਫੇਰ ਜਿਹੜਾ ਮਾਹੌਲ ਇਸ ਤਣਾਅਪੂਰਨ ਹੋਣ ਦੀ ਜਿਹੜੀ ਕੋਸ਼ਿਸ਼ ਹੋ ਰਹੀ ਹੈ। ਪੂਰਾ ਪਿੰਡ ਇੱਕ ਪਾਸੇ ਆ, ਦੋ ਦੋ ਮਹਿਲਾਵਾਂ ਜਿਹੜੀਆਂ ਉਹ ਇੱਥੇ ਇਸ ਕੰਮ ਨੂੰ ਨਹੀਂ ਹੋਣ ਦੇ ਰਹੀਆਂ। ਦੋ ਪਰਿਵਾਰ ਜਿਹੜੇ ਇੱਥੇ ਚਾਹੁੰਦੇ ਨੇ ਕਿ ਇਹ ਕੰਮ ਨਾ ਹੋਵੇ।
ਪੰਜਾਹ ਜਣੇ ਲੈ ਕੇ ਬਦਮਾਸ਼ੀ ਕਰਦੇ ਪੰਜਾਹ ਕੱਲੀ ਬਦਮਾਸ਼ੀ ਮਾਰ ਕਰੇ ਕਰਦੇ ਪੰਜਾਹ ਬਾਕੀ ਪੰਜਾਹ ਨਾਲ ਸਰਕਾਰੀ ਇਹ ਬਦਮਾਸ਼ੀ ਕੀਤੀ ਆ, ਦਸ ਮਿੰਟ ਇਹ ਬਦਮਾਸ਼ੀ ਕੀਤੀ ਆ ਤਾਂ ਤੂੰ ਸਾਨੂੰ ਕਿਉਂ ਕਹਿ ਕਰੀਏ ਸਾਰਿਆਂ ਨੂੰ? ਆਹੋ, ਕਿੰਨੇ ਮਾਰੇ ਧੱਕੇ ਮਾਰੇ, ਕਿੰਨੇ ਮਾਰੇ ਧੱਕੇ ਆ? ਤੂੰ ਕਾਪੇ ਦੇ ਵੱਡੇ ਨੂੰ ਸ਼ਰੇਆਮ ਪੈ ਗਈ।
ਹਾਂ, ਕੁੱਟਿਆ।
ਧੱਕੇ ਮਾਰੇ ਕਰਨੀਆਂ ਨਹੀਂ ਕੋਈ। ਸਾਰੇ ਬਦਮਾਸ਼ ਹੈ, ਭਲੀ ਮਾਨਸ।
ਕੁੱਟਿਆ ਨੇ ਦੋਵਾਂ ਜਣੀਆਂ ਨੂੰ, ਸਾਨੂੰ ਕੁੱਟਿਆ, ਇਹ ਤੇ ਪਰਚਾ ਬਣਦਾ ਆ।
ਹੱਥ ਪਾਈ।
ਚਪੇੜਾ ਲਾਈ ਦੀਆਂ ਨੇ ਇਹਨਾਂ ਨੂੰ, ਇਹਨੂੰ ਚਪੇੜਾ ਲਾਈ ਦੀਆਂ ਨੇ, ਉਹ ਨਿਆਣੀ ਕਰੀ ਕਿ ਧੱਕੇ ਦੇ।
ਕੀ
ਇਹ ਆਂਟੀ ਨੇ, ਮੈਂ ਔਰ ਪਿੱਛੇ ਕਰਨ ਦੀ ਵੀ ਆਂਟੀ ਨੇ ਮੇਰੇ ਚਪੇੜ ਮਾਰੀ ਹੈ ਜ਼ੋਰ ਕੇ। ਮੈਂ ਉਧਰ ਦੀਦੀ ਹੈ, ਉਹਨਾਂ ਨੂੰ ਵੀ ਧੱਕੇ ਦਿੱਤੇ ਹੈ।
ਮੇਰੇ ਹਾਰ
ਕੰਪਲੇਨ ਕੀਤੀ ਜਾਵੇ।
ਕਰੋ ਕੰਪਲੇਨ ਕਰੋ, ਸਾਡਾ ਹਾਰਾ ਨਿਆਰਾ, ਸਾਡੇ ਕੋਲੋਂ ਨਹੀਂ ਗਰਮੀ ਬਰਦਾਸ਼ਤ ਹੁੰਦੀ। ਇਸੇ ਕਾਰਨ ਹੀ ਅੱਜ ਪੂਰਾ ਦਿਨ ਇੱਥੇ ਵੇਸਟ ਕੀਤਾ ਹੈ ਔਰ ਫਿਰ ਇਹ ਆਈ ਕਿ ਸਾਨੂੰ ਤੰਗ ਕਰਦੇ ਪਏ ਹੈ।
ਕੱਲ ਨੂੰ ਲਿਆਉਣ ਵਾਲੇ ਨੇ, ਸਾਰੀ ਰਾਤ ਨਹੀਂ ਸੌਂਦੇ, ਸਵੇਰੇ ਫਿਰ ਸਕੂਲ ਜਾਣ ਲੱਗਿਆ ਰੋਂਦੇ ਆ।
ਕਿਉਂ ਇਦਾਂ ਰੋਕਿਆ ਜਾਣਾ?
ਇਹ ਤਾਰ ਨਹੀਂ ਪੈਣ ਦਿੰਦੇ ਸਰਕਾਰੀ ਗਲੀ, ਸਰਕਾਰੀ ਗਲੀ ਗਲੀ ਚ ਤਾਰ ਪਾਉਣ ਡਿਆ, ਪੈਣ ਨਹੀਂ ਦੇਣ ਡੇ।
ਤਸਵੀਰਾਂ ਦਿਖਾ ਰਿਹਾ ਕਿ ਡਿਪਾਰਟਮੈਂਟ ਵੱਲੋਂ ਇੱਕ ਵਾਰ ਦੁਬਾਰਾ ਕੋਸ਼ਿਸ਼ ਕੀਤੀ ਗਈ ਹੈ, ਪਰ ਇਸ ਵਾਰ ਜਿਹੜਾ ਆ ਉਹ ਕੰਮ ਜਿਹੜਾ ਉਹ ਲਗਭਗ ਕੰਪਲੀਟ ਹੋਣ ਦੀ ਕ- ਕਗਾਰ ਤੇ ਹੈ ਤੇ ਹੁਣ ਦੇਖਣਾ ਇਹ ਹੋਗਾ ਕਿ ਪਿੰਡ ਵਾਸੀਆਂ ਦੀ ਸਮੱਸਿਆ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਸੀਗੀ, ਉਹਦਾ ਹੱਲ ਹੋ ਜਾਂਦਾ ਕਿ ਨਹੀਂ, ਕਿਉਂਕਿ ਇੱਕ ਪਰਿਵਾਰ ਜਿਹੜਾ ਹੈ ਉੱਥੇ ਕੰਮ ਕਰਨਾ ਨਹੀਂ ਦੇ ਰਿਹਾ। ਲਗਭਗ ਦੋ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਜਿਹੜੀ ਹੈ ਤਾਰ ਲਗਭਗ ਇੱਥੇ ਪੈ ਚੁੱਕੀ ਹੈ। ਪਰਿਵਾਰ ਇੱਕ ਸੀਗਾ ਜਿਹੜਾ ਕਿ ਇਸ ਕੰਮ ਦੇ ਵਿੱਚ ਹੜੰਮ ਪਾ ਰਿਹਾ ਸੀਗਾ। ਪਿੰਡ ਵਾਸੀ ਮੌਜੂਦ ਨੇ, ਗੱਲਬਾਤ ਕਰਾਂਗੇ। ਭਾਜੀ, ਕਿੰਨੇ ਦਿਨਾਂ ਤੋਂ ਪ੍ਰਯਾਸ ਕਰ ਰਹੇ ਸੀਗੇ ਤੇ ਅੱਜ ਕੀ ਮਸਲਾ ਹੱਲ ਹੋਇਆ?
ਸਾਨੂੰ ਜੀ ਦੋ ਮਹੀਨੇ ਹੋ ਗਿਆ, ਆਪ ਤੁਹਾਨੂੰ ਛੇ ਮਹੀਨੇ ਹੋ ਗਿਆ ਕੰਮ ਵੀ ਪਿੱਛੇ ਵੇਲੇ, ਪਰ ਇਹ ਉਹ ਜਨਾਨੀ ਸਾਨੂੰ ਤਾਰ ਨਹੀਂ ਪੈਣ ਦਿੰਦੀ। ਅੱਜ ਉਹ ਸਾਡੇ ਨਾਲ ਧੱਕਾ ਬੜਾ ਕੀਤਾ। ਇੱਕ ਸਾਡੀ ਨੂੰਹ ਨੂੰ ਕੁੱਟਿਆ, ਦੋਵਾਂ ਸਾਡੀ ਨੂੰਹ, ਇੱਕ ਫੌਜੀ ਉਹਦੇ ਘਰ ਵਾਲਾ, ਉਹਨਾਂ ਦੋਨਾਂ ਨੇ ਗੁੱਤ ਫੜ ਕੇ ਨਾ ਧੂਇਆ ਤੇ ਬੜੇ ਧੱਕੇ ਨਾਲ ਜੀ ਕੰਮ ਕਰਾਇਆ ਅਸੀਂ। ਪਰ ਇਹ ਬਿਜਲੀ ਬੋਰਡ ਦੀ ਬੜੀ ਮਿਹਰਬਾਨੀ ਜਿਹਨਾਂ ਨਾਲ ਸਾਡਾ ਸਾਥ ਦਿੱਤਾ ਔਰ ਮੀਡੀਆ ਦਾ ਅਸੀਂ ਬੜਾ ਦਿਲੋਂ ਧੰਨਵਾਦ ਕਰਦੇ ਹਾਂ, ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਹਨਾਂ ਸਾਡਾ ਸਾਥ ਦਿੱਤਾ। ਅਸੀਂ ਤੇ ਇੰਨੇ ਕੁ ਦੁਖੀ ਹੋ ਗਏ ਦੇ ਸੀ, ਇੰਨੇ ਕੁ ਦੁਖੀ ਹੋ ਗਏ ਦੇ ਸੀ, ਅਸੀਂ ਤੇ ਘਰ ਬਹਿ ਕੇ ਦੇ ਜੀ। ਸਾਨੂੰ ਇਹ ਇਹ ਸਾਡਾ ਹੱਲ
ਕੀ ਲੱਗਦਾ ਹੈ, ਕੰਮ ਇਹ ਸੁਚਾਰੂ ਰੂਪ ਚ ਚੱਲੇਗਾ ਜਾਂ ਕਿੱਦਾਂ?
ਕੰਮ ਤੇ ਰੁਕਣਾ ਜਿਹੜਾ ਉਹਦੇ- ਉਹਦੇ ਘ- ਗੇਟ ਦੇ ਗਾੜੀ ਸਾਈਡ ਤੇ ਖੰਭਾ ਨਾ, ਸਾਨੂੰ ਖਤਰਾ ਵੀ ਕੱਲ ਨੂੰ ਉਹਨੂੰ ਰਾਤ ਨੂੰ ਡਿਗਾਣਾ ਦੇ, ਸੁੱਟਣਾ ਦੇ, ਉਹਦੇ ਜ਼ਿੰਮੇਵਾਰ ਉਹ ਜਨਾਨੀ ਹੋਏਗੀ। ਕੱਲ ਨੂੰ ਕੋਈ ਤਾਰ ਖਿੱਚੇਗੀ ਜਾਂ ਧੂਏਗੀ, ਕੱਲ ਨੂੰ ਉਹ ਹੱਕਦਾਰ ਹੋਏਗੀ।
ਠੀਕ ਹੈ। ਤੇ ਉਸਤਾਦ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕੱਲ ਨੂੰ ਇਹੋ ਹੀ ਹੈ ਵੀ ਕੱਲ ਨੂੰ ਖੰਭਾ ਖੁੰਭਾ ਨਾ ਸੁੱਟ ਦੇਣ, ਜ਼ਿੰਮੇਵਾਰ ਉਹੋ ਜਨਾਨੀ ਹੈਗੀ। ਅਸੀਂ ਤੇ ਤਾਰ ਚਲੋ ਬਿਜਲੀ ਵਾਲਿਆਂ ਨਾਲ ਕੇ ਨਾਲ ਹੋ ਕੇ ਪਾਤੀ ਆ ਤੇ ਸਰਕਾਰੀ ਗਲੀ 'ਚ ਤਾਰ ਆ ਤੇ ਇਹ ਆ ਵੀ ਕੱਲ ਨੂੰ ਇਹੋ ਜ਼ਿੰਮੇਵਾਰ ਹੋਣਗੇ ਤੇ ਸਾਡੀ ਦੋਵਾਂ ਜਨਾਨੀਆਂ ਦੇ ਹੱਥੀਂ ਪਈ ਆ।
ਠੀਕ ਹੈ, ਠੀਕ ਹੈ ਜੀ। ਮਹਿਲਾ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਕੰਮ ਤੁਹਾਡਾ ਹੱਲ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਕੀ ਕੀ ਕਹਿਣਾ ਚਾਹੁੰਦੇ ਹੋ?
ਬਸ ਠੀਕ ਆ, ਹੁਣ ਤਾਰ ਪੈ ਗਈ ਆ, ਬੱਤੀਆਂ ਦੇ ਦਿਓ ਤੇ ਬੱਚੇ ਚਲੋ ਚੀਚੂ ਜਨਾ ਗੁੱਸੇ ਬਾਚੇ ਖਰਾਬ ਹੋ ਜਾਂਦੇ ਆ।
ਜੀ। ਜੀ।
ਠੀਕ ਆ, ਸਭ ਕੁਝ।
ਲੱਗਦਾ ਮਸਲਾ ਹੱਲ ਹੋ
ਹਾਂ ਹਾਂ, ਹੋ ਜਾਏਗਾ, ਹੋ ਜਾਏਗਾ। ਤੁਸੀਂ ਕਰਨਾ?
ਨਹੀਂ ਨਹੀਂ, ਐਸੇ ਉਹਨਾਂ ਜੀ ਇੱਥੇ ਇੱਕ ਜਰੀਆ ਹੈ, ਇੱਕ ਤਰੀਕਾ ਹੁੰਦਾ ਨਾ।
ਠੀਕ ਹੈ, ਠੀਕ ਹੈ।
ਅ, ਮਹਿਲਾ ਸੀਗੇ, ਪਿੰਡ ਵਾਸੀ ਸੀਗੇ, ਉਹਨਾਂ ਨੇ ਸਾਨੂੰ ਦੱਸਿਆ ਕਿ ਅ, ਹੁਣ ਜਿਹੜੇ ਉਹਨਾਂ ਨੂੰ ਇਹ ਉਮੀਦ ਜਾਗੀ ਹੈ ਕਿ ਜਿਹੜੇ ਇਹ ਸਮੱਸਿਆ ਉਹਨਾਂ ਨੂੰ ਆ ਰਹੀਆਂ ਸੀਗੀਆਂ, ਉਹ ਉਹਦਾ ਹੱਲ ਹੋਏਗਾ। ਕਿੰਨੇ ਘੰਟੇ ਲੱਗੇ ਮਾਤਾ ਜੀ ਕੰਮ ਕਰਨ ਦੇ?
ਦੋ ਤਿੰਨ ਚਾਰ ਦੇ ਹੋਈ ਆ, ਤਿੰਨ ਚਾਰ ਘੰਟੇ ਹੋਈ ਆ।
ਕਿੰਨੇ ਵਜੇ ਰੋਕਿਆ?
ਮੈਂ ਤੇ ਘਰੋਂ ਗਿਆਰਾਂ ਵਜੇ ਦੀ ਨਿਕਲੀ ਦੀ।
ਅੱਛਾ, ਤੇ ਹੱਥੋਂ ਪਾਈ ਵੀ ਹੋਈ ਆ ਉੱਥੇ?
ਹੋਈ ਆ, ਹੋਈ ਆ, ਬੁੱਢੀਆਂ ਬੁੱਢੀਆਂ ਦੀ ਹੋਈ ਆ।
ਵੱਡੀ ਵੱਡੀ ਹੋਈ ਹੈ, ਪਰ ਹੁਣ ਹੱਲ ਹੋ ਗਿਆ।
ਹੋ ਗਿਆ, ਹੋ ਗਿਆ।
ਠੀਕ ਹੈ। ਭਾਜੀ, ਕੀ ਕਹਿਣਾ ਚਾਹੁੰਦੇ ਹੋ, ਮਸਲਾ ਹੱਲ ਹੋ ਗਿਆ?
ਭਾਜੀ, ਹੋ ਗਿਆ ਮਸਲਾ ਹੱਲ।
ਤੇ ਕਿੱਦਾਂ, ਕਿੰਨੀ ਦੇਰ ਤੁਹਾਡੇ ਪਿਆ ਸੀਗਾ?
ਭਾਈ, ਹੋ ਗਿਆ ਤਿੰਨ ਚਾਰ ਸਾਲ, ਤਿੰਨ ਚਾਰ ਮਹੀਨੇ।
ਤਿੰਨ ਚਾਰ ਮਹੀਨੇ।
ਹੁਣ ਹੋ ਗਿਆ ਹੱਲ।
ਠੀਕ ਹੈ, ਠੀਕ ਹੈ। ਅ, ਤਸਵੀਰਾਂ ਦਿਖਾ ਦਿਓ ਕਿ ਜੇਈ ਜਿਹੜੇ ਨੇ ਇੱਥੇ ਮੌਜੂਦਾ ਔਰ ਐਸਡੀਓ, ਉਹਨਾਂ ਦੇ ਪ੍ਰਯਾਸਾਂ ਦੇ ਨਾਲ ਜਿਹੜਾ ਮਸਲਾ ਲਗਭਗ ਪਿੰਡ ਵਾਸੀਆਂ ਦਾ ਹੱਲ ਹੋ ਗਿਆ। ਪਿੰਡ ਵਾਸੀਆਂ ਨੇ ਇਹ ਉਮੀਦ ਜਤਾਈ ਹੈ ਕਿ ਕੰਮ ਜਿਹੜਾ ਸੁਚਾਰੂ ਰੂਪ 'ਚ ਇੱਦਾਂ ਹੀ ਚੱਲਦਾ ਰਹੇਗਾ ਔਰ ਉਹਨਾਂ ਨੇ ਜ਼ਿੰਮੇਵਾਰੀ ਜਿਹੜੀ ਹੈ, ਇੱਕ ਪਰਿਵਾਰ ਜੋ ਕਿ ਮਨਾ ਕਰ ਰਿਹਾ ਸੀ ਕੰਮ ਨੂੰ ਲੈ ਕੇ, ਉਹਨਾਂ ਨੇ ਬੋਲਿਆ ਕਿ ਕੱਲ ਨੂੰ ਕੋਈ ਨੁਕਸਾਨ ਹੁੰਦਾ, ਉਹਦੀ ਜ਼ਿੰਮੇਵਾਰੀ ਉਸ ਪਰਿਵਾਰ ਦੀ ਹੋਵੇਗੀ। ਤੇ ਮਹਿਲਾਵਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ ਹੋ, ਮਸਲਾ ਬੜੀ ਦੇਰ ਤੋਂ ਬਾਅਦ ਹੱਲ ਹੋਇਆ?
ਅਸੀਂ ਇਹੀ ਬੋਲਣਾ ਚਾਹੁੰਦੇ ਹਾਂ, ਤੁਹਾਡਾ ਬਹੁਤ ਬਹੁਤ ਜ਼ਿਆਦਾ thank you, ਬਿਜਲੀ ਡਿਪਾਰਟਮੈਂਟ the we thank you, press reporters ਜੋ ਆਏ ਹੈ ਉਹਦਾ ਵੀ thank you. ਸਾਡੀ ਤਾਰ ਦੋ ਚਾਰ ਮਹੀਨੇ ਦੀ ਜੋ ਪੈਂਡਿੰਗ ਕੰਮ ਪੇ ਦਾ, ਉਹ ਅੱਜ ਹੋਇਆ, ਬੜੀ ਮੁਸ਼ਕਿਲ ਨਾਲ ਹੋਇਆ, ਪਰ ਫਿਰ ਵੀ ਅਸੀਂ ਬੋਲਨੇ ਆ ਬਹੁਤ ਜ਼ਿਆਦਾ ਤੁਹਾਡਾ thank you.
ਕੀ ਲੱਗਦਾ, ਹੁਣ ਕੰਮ ਚੱਲੂਗਾ ਸੁਚਾਰੂ ਰੂਪ 'ਚ?
ਹਾਂਜੀ, ਚਲੇਗਾ, ਕਿਉਂ ਨਹੀਂ ਚਲੇਗਾ? ਅਗਰ ਉਹਨਾਂ ਨੇ ਦੁਬਾਰਾ ਕੀਤਾ, ਦੁਬਾਰਾ ਫਿਰ ਇਹੀ ਹਾਲ ਹੋਏਗਾ, ਫਿਰ ਦੁਬਾਰਾ ਕੰਟੀਨਿਊ। ਹਾਂਜੀ, thank you.
ਕੀ ਕਹਿਣਾ ਚਾਹੁੰਦੇ ਹੋ?
ਬੋਲ ਬੋਲ। ਬਹੁਤ ਬਹੁਤ ਮਿਹਰਬਾਨੀ ਜੀ।
ਜੀ।
ਛੇ ਮਹੀਨੇ ਦੀ ਸਾਡੀ ਤਾਰ ਨਹੀਂ ਪੇ ਕਰਦੀ ਤੇ ਅੱਜ ਪੈ ਗਈ ਆ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਬਿਜਲੀ ਮਹਿਕਮੇ ਦਾ ਵੀ।
ਕਿੰਨਾ ਟਾਈਮ ਲੱਗ ਗਿਆ ਪਾਉਂਦੇ?
ਹਾਂਜੀ, ਛੇ ਮਹੀਨੇ ਹੋ ਚਲੇ ਹੀ ਇਸ ਕੰਮ ਨੂੰ।
ਅੱਜ ਕਿੰਨਾ ਟਾਈਮ ਲੱਗਿਆ?
ਅੱਜ ਵੀ ਕੋਈ ਦੋ ਘੰਟੇ ਹੋਈ ਗਏ ਹੋਣੇ ਆ ਪੈਂਦੇ ਪੈਂਦੇ। ਹਾਂਜੀ।
ਉਹ ਇਹ ਮਤਲਬ ਲੜਾਈ ਝਗ- ਝਗੜੇ ਦੇ ਵਿੱਚ ਗੱਲ
ਹਾਂਜੀ ਹਾਂਜੀ, ਲ- ਲੜਾਈ ਝਗੜੇ 'ਚ ਹੀ ਹੱਲ ਹੋਇਆ। ਹਾਂਜੀ, ਬਹੁਤ ਬਹੁਤ ਮਿਹਰਬਾਨੀ ਜੀ।
ਕੀ ਕੀ ਕਹਿਣਾ ਚਾਹੁੰਦੇ?
ਝਗੜੇ 'ਚ ਨਹੀਂ, ਉਹ ਬੋਲਦੇ ਪਏ ਅਸੀਂ ਦੁਬਾਰਾ ਆਣਾ, ਅਸੀਂ ਦੁਬਾਰਾ ਖੰਭਾ ਪੁੱਟਣਾ ਹੈ, ਫਿਰ ਪ੍ਰੈਸ ਵਾਲੇ ਆਣਗੇ, ਫਿਰ ਇਹੀ ਕੰਮ ਕੰਟੀਨਿਊ ਹੋਏਗਾ।
ਦੁਬਾਰਾ ਖੰਭੇ ਪੁੱਟਣੇ।
ਹਾਂਜੀ, ਉਹ ਬੋਲਦੇ ਪਏ ਆ ਆਣਾ ਹੈ।
ਹੁਣ ਲੱਗਦਾ ਹੱਲ ਹੋ ਜਾਏਗਾ ਤੁਹਾਡਾ?
ਹੱਲ ਤੇ ਵੈਸੇ ਹੋ ਹੀ ਗਿਆ ਵਾ, ਪਰ ਉਹ ਕਹਿੰਦੇ ਆ ਕਿ ਦੁਬਾਰਾ ਪੁੱਟਣੇ ਆ ਖੰਭੇ।
ਹਾਂ, ਹੱਲ ਤਾਂ ਹੋ ਗਿਆ, ਜੇ ਦੁਬਾਰਾ ਨਾ ਪੁੱਟਣਗੇ ਤੇ ਤਾਂ ਆਪ ਦੀ ਵੱਡੀ ਮਿਹਰਬਾਨੀ ਜਿਹੜਾ ਸਾਡੀ ਸਪੋਰਟ ਕੀਤੀ ਹੈ ਤੁਸੀਂ ਆਣ ਕੇ ਤੇ ਥੋੜਾ ਹੱਲ ਕਰਾਇਆ ਆ। ਧੰਨਵਾਦ ਤੁਹਾਡਾ ਬਹੁਤ ਬਹੁਤ।
ਮਹਿਲਾਵਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਕਹਿਣਾ ਕਿ KRT News Network ਦਾ ਵੀ ਉਹਨਾਂ ਧੰਨਵਾਦ ਕੀਤਾ ਤੇ ਬਿਜਲੀ ਡਿਪਾਰਟਮੈਂਟ ਦਾ ਵੀ ਧੰਨਵਾਦ ਕੀਤਾ ਕਿ ਉਹਨਾਂ ਵੱਲੋਂ ਉਹਨਾਂ ਦਾ ਸਮੱਸਿਆ ਦਾ ਹੱਲ ਕੀਤਾ ਗਿਆ ਹੈ। ਲੱਕੀ ਸਰੋਚ, ਸਹਿਯੋਗੀ ਵਿੱਕੀ ਮਨਾਸ ਨਾਲ KRT ਨਿਊਜ਼, ਸੁਜਾਨਪੁਰ।